ਪੈਂਹਠ ਸੌ ਰੁਪਈਆ ਉਹਦੀ ਤਨਖਾਹ, ਪੰਜ ਹਜ਼ਾਰ ਦੀ ਉਹ ਚਾਹ ਪੀ ਜਾਂਦਾ ਆ।
ਆਹੋ ਦਵਾਂ ਤੈਨੂੰ ਮੈਂ ਚਾਹ ਨਾ ਪਾਰਲੇ ਜੀ, ਇੱਥੋਂ ਫੜਾ ਨੀ ਮੈਨੂੰ ਡੰਡਾ।
ਹਸਾਉਣਾ ਤੁਹਾਨੂੰ ਪਤਾ ਸਭ ਤੋਂ ਜ਼ਿਆਦਾ ਔਖਾ।
ਸ਼ਾਇਦ ਇਹ ਬੰਦਾ ਖਿਜਿਆ ਹੁੰਦਾ, ਉਹ ਖਿਜਿਆ ਹੁੰਦਾ ਕਿ ਉਹ ਵੀਡੀਓ ਦੀ ਡਿਮਾਂਡ ਹੁੰਦੀ ਹੈ।
ਉਹ ਜਿੱਦਾਂ ਭਾਜੀ ਕਹਿ ਦਿੰਦੇ ਉੱਦਾਂ ਬੋਲੀਦਾ।
ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ ਤੇ ਤੁਸੀਂ ਵੇਖਣਾ ਸ਼ੁਰੂ ਕਰ ਚੁੱਕੇ ਹੋ ਹਮਦਰਦ ਟੀਵੀ। ਅਕਸਰ ਅਸੀਂ ਆਪਣੇ ਆਲ ਦੁਆਲੇ ਦੇ ਵਿੱਚ ਸੁਣਦੇ ਹਾਂ ਕਿ ਖੁਸ਼ ਰਹਿਣਾ ਚਾਹੀਦਾ ਹੈ ਤੇ ਜਦੋਂ ਖੁਸ਼ ਰਹਿਣ ਦੇ ਨਾਲ ਨਾਲ ਲੋਕਾਂ ਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਵੀ ਕੀਤੀ ਜਾਵੇ ਤਾਂ ਇਹ ਸੋਨੇ ਦੇ ਉੱਪਰ ਸੁਹਾਗੇ ਵਾਲੀ ਗੱਲ ਹੋ ਜਾਂਦੀ ਹੈ। ਸੋਸ਼ਲ ਮੀਡੀਆ ਨੇ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਬਦਲਾਅ ਲੈ ਕੇ ਆਂਦਾ ਤੇ ਸੋਸ਼ਲ ਮੀਡੀਆ ਪਲੇਟਫਾਰਮ ਬਹੁਤ ਸਾਰੇ ਨੌਜਵਾਨਾਂ ਦੇ ਲਈ ਰੁਜ਼ਗਾਰ ਵੀ ਬਣਿਆ ਹੈ ਤੇ ਇੱਥੋਂ ਹੀ ਹਾਸੇ ਠੱਠੇ ਦੀਆਂ ਬਹੁਤ ਸਾਰੀਆਂ ਵੀਡੀਓਜ਼ ਜਿਹੜੀਆਂ ਨੇ ਉਹ ਵੀ ਅਸੀਂ ਵੇਖਦੇ ਤੇ ਸੁਣਦੇ ਰਹਿੰਦੇ ਹਾਂ। ਅੱਜ ਜਿਸ ਪਿੰਡ ਦੇ ਵਿੱਚ ਮੌਜੂਦ ਹਾਂ, ਜਿਨ੍ਹਾਂ ਸ਼ਖਸੀਅਤਾਂ ਦੇ ਨਾਲ ਤੁਹਾਨੂੰ ਰੂਬਰੂ ਕਰਵਾਉਣਾ ਹੈ, ਸ਼ਖਸੀਅਤਾਂ ਮੈਂ ਤਾਂ ਕਰਕੇ ਕਹਿ ਰਿਹਾ ਹਾਂ ਕਿਉਂਕਿ ਇੱਕ ਨਹੀਂ ਹੈ, ਦੋ ਨਹੀਂ ਹੈ, ਟੀਮ ਪੂਰੀ ਕੰਮ ਕਰਦੀ ਹੈ ਤੇ ਇਹਨਾਂ ਦੀ ਟੀਮ ਦਾ ਕੰਮ ਜਿਹੜਾ ਹੈ ਉਸ ਨੂੰ ਸਰਾਹਿਆ ਵੀ ਜਾਂਦਾ ਹੈ, ਸਰਾਹਿਆ ਬਹੁਤ ਵੱਡੇ ਪੱਧਰ ਦੇ ਉੱਪਰ ਜਾਂਦਾ ਹੈ। ਸੋਸ਼ਲ ਮੀਡੀਆ ਦੇ ਉੱਪਰ ਤੁਸੀਂ kaku mehnian ਨਾਮ ਤੋਂ ਬਹੁਤ ਸਾਰੀਆਂ ਵੀਡੀਓਜ਼ ਵੇਖਦੇ ਹੋਵੋਗੇ ਤੇ ਇਹ ਵੀਡੀਓਜ਼ ਜਿਨ੍ਹਾਂ ਦੇ ਵੱਲੋਂ ਬਣਾਈਆਂ ਜਾਂਦੀਆਂ ਨੇ, ਕਿਸ ਤਰੀਕੇ ਦੇ ਨਾਲ ਬਣਾਈਆਂ ਜਾਂਦੀਆਂ ਨੇ ਤੇ ਕੀ ਕੁਝ ਉਹਨਾਂ ਦੇ ਵੀਡੀਓ ਬਣਾਉਣ ਦੇ ਪਿੱਛੇ ਵਾਪਰਦਾ ਹੈ ਤੇ ਕਿਵੇਂ ਇਹ ਸਾਰੀ ਟੀਮ ਕੰਮ ਕਰਦੀ ਹੈ, ਅੱਜ ਤੁਹਾਡੀ ਮੁਲਾਕਾਤ ਉਹਨਾਂ ਦੇ ਨਾਲ ਕਰਵਾਉਂਗਾ। ਮੈਂ ਤਸਵੀਰ ਦੇ ਵਿੱਚ ਦਿਖਾ ਦੇਣਾ ਚਾਹੁੰਦਾ ਹਾਂ ਕਿ ਇਹ kaku mehnian ਟੀਮ ਹੈ, ਸਾਡੇ ਨਾਲ ਇਹ ਬੱਚੀਆਂ ਜਿਹੜੀਆਂ ਉਹ ਵੀ ਮੌਜੂਦ ਨੇ, ਬਾਈ ਹੁਣੀ ਵੀ ਮੌਜੂਦ ਨੇ ਤੇ ਸਰਦਾਰ ਸਾਹਿਬ ਜਿਨ੍ਹਾਂ ਦੇ ਉੱਪਰ ਖਾਸ ਧਿਆਨ ਜਾਂਦਾ ਹੈ, ਜਿਨ੍ਹਾਂ ਦੀ ਕਾਰਗੁਜ਼ਾਰੀ ਨੂੰ ਲੋਕਾਂ ਦੇ ਵੱਲੋਂ ਬਹੁਤ ਪਸੰਦ ਕੀਤਾ ਜਾਂਦਾ, ਉਹ ਵੀ ਸਾਡੇ ਨਾਲ ਰਹਿਣਗੇ। ਇੱਕ ਇੱਕ ਕਰਕੇ ਸਾਰਿਆਂ ਦੇ ਨਾਲ ਗੱਲਬਾਤ ਕਰਾਂਗੇ, ਇਹਨਾਂ ਦੇ ਮਨ ਦੇ ਵਲਵਲੇ ਜਿਹੜੇ ਨੇ ਉਹ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਤੇ ਕਿਸ ਤਰੀਕੇ ਦੇ ਨਾਲ ਇਹਨਾਂ ਦਾ ਹੁਣ ਤੱਕ ਦਾ ਸਫ਼ਰ ਰਿਹਾ ਹੈ, ਸਭ ਕੁਝ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਡਾਕਟਰ ਸਾਹਿਬ ਨੂੰ ਫਤਿਹ ਸਾਂਝੀ ਕਰਦੇ ਹਾਂ, ਡਾਕਟਰ ਸਾਹਿਬ ਦੇ ਨਾਲ ਗੱਲਬਾਤ ਆਪਾਂ ਸ਼ੁਰੂਆਤ ਕਰਾਂਗੇ, ਫਿਰ ਇੱਕ ਇੱਕ ਕਰਕੇ ਅੱਗੇ ਵਧਾਂਗੇ। ਪਿਆਰ ਭਰੀ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਠੀਕ ਠਾਕ ਹੋ?
ਬਹੁਤ ਵਧੀਆ ਭਾਜੀ, ਤੁਸੀਂ ਸੁਣਾਓ ਜੀ ਕਿਵੇਂ?
ਜਿਵੇਂ ਟੀਮ ਦੇ ਵਿੱਚ ਤੁਸੀਂ ਬੈਠੇ ਹੋ, ਮੈਂ ਟੀਮ ਦੀ ਜਿਵੇਂ ਗੱਲ ਕੀਤੀ ਹੈ, ਇਹ ਟੀਮ ਦੇ ਨਾਲ ਹੁਣ ਤੱਕ ਦਾ ਤਜਰਬਾ ਕਿਵੇਂ ਰਿਹਾ? ਵੀਡੀਓ ਤੁਹਾਡੀ ਨੂੰ ਪਿਆਰ ਬਹੁਤ ਲੋਕਾਂ ਦੇ ਵੱਲੋਂ ਦਿੱਤਾ ਜਾਂਦਾ, ਸਭ ਤੋਂ ਪਹਿਲਾਂ ਹੁਣ ਤੱਕ ਦੇ ਸਫ਼ਰ ਦੇ ਬਾਰੇ ਜਾਣਕਾਰੀ ਦਿਓ, ਕਿਵੇਂ ਦਾ ਸਫ਼ਰ ਰਿਹਾ?
ਸਾਨੂੰ ਬਹੁਤ ਵਧੀਆ ਭਾਜੀ ਲੱਗਦਾ ਜਦੋਂ ਅਸੀਂ ਵੀਡੀਓ ਕਰਦੇ ਹਾਂ।
ਹੂੰ
ਕਾਫੀ ਚਲੋ ਸ਼ੁਰੂ ਸ਼ੁਰੂ ਦੇ ਵਿੱਚ ਭਾਜੀ ਲੱਗਿਆ ਸੀਗਾ ਥੋੜ੍ਹਾ, ਬਟ ਹੁਣ ਜਿਵੇਂ ਜਿਵੇਂ ਆਪਾਂ ਅੱਗੇ ਅੱਗੇ ਜਾ ਰਹੇ ਹਾਂ, ਲੋਕ ਇੰਨਾ ਪਿਆਰ ਦਿੰਦੇ ਆ ਹੈ ਨਾ, ਅਤੇ ਬੜਾ ਵਧੀਆ ਲੱਗਦਾ ਸਗੋਂ, ਹੁਣ ਸਗੋਂ ਜ਼ਿਆਦਾ ਕਰਨ ਦਾ ਮਜ਼ਾ ਆਉਂਦਾ ਵਾ।
ਹੂੰ ਜੀ ਹਾਂ ਹਾਂ ਇਹ ਇਹ ਸਫ਼ਰ ਸ਼ੁਰੂਆਤ ਕਦੋਂ ਹੋਈ ਸੀ? ਕਿਉਂਕਿ ਲੋਕੀ ਤੁਹਾਨੂੰ ਪੁਰਾਣੀਆਂ ਵੀਡੀਓਜ਼ ਵੀ ਦੇਖਦੇ ਨੇ, ਲੋਕ ਜਦੋਂ ਵੀ ਵੇਖ ਲੈਂਦੇ ਨੇ, ਚਿਹਰਿਆਂ ਦੇ ਉੱਪਰ ਤੁਸੀਂ ਹਾਸੇ ਵੰਡਦੇ ਹੋ। ਖੁਸ਼ ਰਹਿਣਾ ਚੰਗੀ ਗੱਲ ਹੈ, ਖੁਸ਼ ਹੋਰਾਂ ਨੂੰ ਰੱਖਣਾ ਇਹ ਹੋਰ ਵੀ ਚੰਗੀ ਗੱਲ ਹੈ। ਇਹ ਸਾਰੇ ਸਫ਼ਰ ਦੇ ਵਿੱਚ ਹੁਣ ਤੱਕ ਦੀ ਇਹ ਜਿਹੜੀ ਸਾਰੀ ਜਰਨੀ ਤੁਹਾਡੀ ਰਹੀ ਹੈ, ਇਸ ਦੀ ਸ਼ੁਰੂਆਤ ਕਦੋਂ ਹੋਈ ਸੀ? ਕਦੋਂ ਮਨ ਦੇ ਵਿੱਚ ਵਲਵਲਾ ਆਇਆ ਸੀ ਕਿ ਇਸ ਪਾਸੇ ਨੂੰ ਜਾਣਾ?
ਭਾਜੀ ਕੋਈ ਸਾਲ ਕੁ ਪਹਿਲਾਂ, ਜਾਣੀ ਕਿ ਜਨਵਰੀ ਫਰਵਰੀ ਦੇ ਵਿੱਚ ਅਸੀਂ ਪਹਿਲੀ ਵੀਡੀਓ ਕਰੀ ਸੀਗੀ, ਜਿਹੜੀ ਮੇਰੀ ਅਤੇ ਵੰਸ਼ ਦੀ ਸੀਗੀ, ਅਤੇ ਉਹ ਲੋਕਾਂ ਵੱਲੋਂ ਬਹੁਤ ਜ਼ਿਆਦਾ ਸਰਾਹੀ ਗਈ ਹਾਂ, ਕਾਫੀ ਪਿਆਰ ਮਿਲਿਆ ਉੱਤੇ।
ਹੂੰ ਜੀ ਹੂੰ ਹੂੰ ਜੀ
ਅਤੇ ਫਿਰ ਬਾਅਦ ਦੂਜੀ ਪਾਈ, ਉਹਨੂੰ ਵੀ ਬਹੁਤ ਸਾਰਾ ਪਿਆਰ ਦਿੱਤਾ ਸਾਰਿਆਂ ਨੇ, ਅਤੇ ਫਿਰ ਬਾਅਦ ਵਿੱਚ ਕਦੀ ਪਿੱਛੇ ਮੁੜ ਕੇ ਨਹੀਂ ਦੇਖਿਆ।
ਹਾਂ
ਬਾਕੀ ਫਿਰ ਜਦੋਂ ਵੀ ਡੇ ਬਾਈ ਡੇ ਪਾਈਆਂ ਤਾਂ ਬਹੁਤ ਸਾਰਾ ਮਿਲ ਪਿਆਰ ਮਿਲਿਆ ਲੋਕਾਂ ਦਾ।
ਹੂੰ ਕਨਸੈਪਟ ਤੁਹਾਡੇ ਬੜੇ ਅਲੱਗ ਜਿਹੇ ਹੁੰਦੇ ਨੇ, ਨਾ ਕਿਸੇ ਉਸ ਦੌੜ ਦੇ ਵਿੱਚ ਭੱਜਦੇ ਹੋ ਕਿ ਜਿੱਥੇ ਵਿਊਜ਼ ਜ਼ਿਆਦਾ ਆਉਣ। ਕੰਟੈਂਟ ਤੁਹਾਡਾ ਬਹੁਤ ਵਧੀਆ ਸਾਫ਼ ਸੁਥਰਾ ਤੇ ਤੁਹਾਡੇ ਮਾਝੇ ਵਾਲੇ ਲਹਿਜ਼ੇ ਦੇ ਨਾਲ ਮੇਲ ਖਾਂਦਾ ਇਹ ਸਾਰਾ ਕੰਟੈਂਟ ਹੁੰਦਾ। ਇਹਦੀ ਚੋਣ ਕਿਵੇਂ ਕਰਦੇ ਹੋ? ਕਿੱਦਾਂ ਤੁਸੀਂ ਸਕ੍ਰਿਪਟ ਲਿਖਦੇ ਹੋ? ਕਿੱਥੋਂ ਤੁਹਾਨੂੰ ਆਈਡੀਆ ਆਉਂਦਾ ਕਿ ਇਸ ਆ ਸਾਰੀ ਚੀਜ਼ ਦੇ ਉੱਪਰ ਆਪਾਂ ਵੀਡੀਓ ਬਣਾਉਣੀ ਹੈ?
ਸਭ ਤੋਂ ਵੱਡੀ ਗੱਲ ਤਾਂ ਭਾਜੀ ਇਹ ਆ ਕਿ ਜਿੱਦਾਂ ਸਾਡੇ ਪੰਜਾਬੀ ਵਿਰਸੇ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਹੁਣ ਤੱਕ ਅਲੋਪ ਹੋ ਚੁੱਕੀਆਂ ਅਤੇ ਅਲੋਪ ਹੋ ਰਹੀਆਂ ਹੈ ਨਾ, ਅਤੇ ਮੇਰਾ ਇਹੀ ਧਿਆਨ ਹੁੰਦਾ ਕਿ ਮਤਲਬ ਜਿਹੜੀਆਂ ਪਿਛਲੀਆਂ ਚੀਜ਼ਾਂ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਜਿੱਦਾਂ ਦਾ ਮਾਹੌਲ ਸੀਗਾ, ਉਹ ਚੀਜ਼ਾਂ ਅੱਗੇ ਲੈ ਕੇ ਆਈਆਂ, ਜਾਂ ਜਿੱਦਾਂ ਕਿ ਹੁਣ ਅੱਜ ਕੱਲ੍ਹ ਤੁਹਾਨੂੰ ਪਤਾ ਕਿ ਸਾਰੇ ਬੱਚਿਆਂ ਨੂੰ ਵੀ ਇੰਗਲਿਸ਼ ਮੀਡੀਅਮ ਪਾ ਰਹੇ ਆ ਅਤੇ ਪੰਜਾਬੀ ਤਾਂ ਇੱਕ ਤਰ੍ਹਾਂ ਦੀ ਖਤਮ ਹੀ ਹੁੰਦੀ ਜਾ ਰਹੀ ਹੈ, ਅਤੇ ਮੈਂ ਚਾਹੁੰਦਾ ਕਿ ਉਹ ਚੀਜ਼ਾਂ ਨੂੰ ਆਪਾਂ ਦੁਬਾਰਾ ਤੋਂ ਲੋਕਾਂ ਦੇ ਵਿੱਚ ਜਿੰਦਾ ਕਰਕੇ ਰੱਖੀਏ।
ਹੂੰ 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 ਜੀ ਹੂੰ
ਅਤੇ ਇਸੇ ਮਕਸਦ ਦੇ ਨਾਲ ਭਾਜੀ ਜੋ ਵੀ ਪਿੱਛੇ ਜੋ ਮਾਹੌਲ ਹੁੰਦਾ, ਜੋ ਆਪਣਾ ਪਿੱਛੇ ਵਾਪਰਿਆ, ਉਹਨਾਂ ਚੀਜ਼ਾਂ ਨੂੰ ਧਿਆਨ ਰੱਖ ਕੇ ਸਕ੍ਰਿਪਟ ਲਿਖੀ ਜਾਂਦੀ ਹੈ ਭਾਜੀ।
ਹੂੰ ਹਾਂ, ਜਿਵੇਂ ਤੁਸੀਂ ਡਾਕਟਰ ਸਾਹਿਬ ਦੇ ਤੌਰ ਦੇ ਉੱਪਰ ਵੀ ਸੇਵਾਵਾਂ ਦਿੰਦੇ ਹੋ, ਫਿਰ ਸਮੇਂ ਨੂੰ ਮੈਨੇਜ ਕਰਨਾ ਔਖਾ ਤਾਂ ਨਹੀਂ ਹੁੰਦਾ ਕਿਤੇ ਕਿ ਉਧਰਲੇ ਪਾਸੇ ਜਾ ਕੇ ਸਮਾਂ ਦੇਣਾ ਪੈਂਦਾ? ਕਿਉਂਕਿ ਵੀਡੀਓਜ਼ ਜਿਹੜੀਆਂ ਤੁਸੀਂ ਬਣਾਉਂਦੇ ਹੋ ਇਹਨੂੰ ਕਾਫੀ ਸਮਾਂ ਲੱਗਦਾ ਹੈ, ਕਿਉਂਕਿ ਸਾਨੂੰ ਤਾਂ ਭਾਵੇਂ ਮਿੰਟ ਦੋ ਮਿੰਟ ਜਾਂ ਪੰਜ ਸੱਤ ਮਿੰਟ ਦੇ ਵਿੱਚ ਦਿਖਾਈ ਦਿੰਦੀਆਂ ਹੋਣ, ਪਰ ਉਹਦੇ ਪਿੱਛੇ ਇੱਕ ਟੀਮ ਵਰਕ ਹੁੰਦਾ, ਉਹਦੇ ਪਿੱਛੇ ਸਾਰਾ ਕੰਮ ਕਰਦੇ ਹੋ, ਇਹ ਸਾਰੀ ਚੀਜ਼ ਨੂੰ ਮੈਨੇਜ ਕਰ ਪਾਉਂਦੇ ਹੋ?
ਹਾਂਜੀ, ਕਰ ਲਈਦਾ ਭਾਜੀ। ਜਦੋਂ ਮਤਲਬ ਵੀਡੀਓ ਦਾ ਟਾਈਮ ਹੁੰਦਾ ਉਦੋਂ ਫਿਰ ਕਲੀਨਿਕ ਛੱਡਣਾ ਪੈਂਦਾ, ਅਤੇ ਜਦੋਂ ਕਲੀਨਿਕ ਦਾ ਟਾਈਮ ਹੁੰਦਾ ਫਿਰ ਵੀਡੀਓ ਛੱਡਣੀ ਪੈਂਦੀ ਹੈਗੀ।
ਹੂੰ ਜੀ। ਹਾਂ, ਪਰ ਹੈ ਤਾਂ ਖੁਰਾਕ ਹੀ ਹੈ, ਭਾਵੇਂ ਕਿਸੇ ਨੂੰ ਹਸਾਉਣਾ ਹੋਵੇ ਉਹਨਾਂ ਵੀ ਖੂਨ ਵੱਧਦਾ ਤੇ ਡਾਕਟਰ ਦਵਾਈ ਦੇ ਕੇ ਵੀ ਠੀਕ ਕਰਦਾ।
ਹਾਂਜੀ।
ਨਾਲ ਸਾਡੇ ਸਿੰਘ ਸਾਹਿਬ ਨੇ, ਇਹਨਾਂ ਨੂੰ ਜਿਸ ਤਰੀਕੇ ਦੇ ਨਾਲ ਲੋਕਾਂ ਦੇ ਵੱਲੋਂ ਸਰਾਹਿਆ ਜਾਂਦਾ, ਟੀਮ ਦੇ ਤੌਰ ਦੇ ਉੱਪਰ ਕੰਮ ਕਰਦੇ ਨੇ। ਵੰਸ਼ ਇਹਨਾਂ ਦਾ ਨਾਮ ਹੈ। ਸਰਦਾਰ ਸਾਹਿਬ ਕਿਵੇਂ ਠੀਕ ਹੋ?
ਹਾਂਜੀ, ਠੀਕ ਠਾਕ, ਬਹੁਤ ਵਧੀਆ।
ਸਿਹਤਯਾਬ ਹੋ? ਬਹੁਤ ਵਧੀਆ ਹੋ।
ਹਾਂਜੀ।
ਜਿਵੇਂ ਵੀਡੀਓਜ਼ ਦਾ ਬਾਈ ਹੁਣੀ ਦੱਸ ਰਹੇ ਨੇ, ਤੁਸੀਂ ਇਸ ਟੀਮ ਦੇ ਵਿੱਚ ਕੰਮ ਕਰਦੇ ਹੋ, ਜਦੋਂ ਸ਼ੁਰੂਆਤ ਹੋਈ ਸੀ, ਤੁਸੀਂ ਜਦੋਂ ਇਸ ਵੀਡੀਓ ਦਾ ਹਿੱਸਾ ਬਣਨ ਲੱਗੇ, ਉਦੋਂ ਤੁਹਾਡੇ ਮਨ ਦੇ ਵਿੱਚ ਵਲਵਲੇ ਕੀ ਸੀ? ਤੁਸੀਂ ਕੀ ਸੋਚਦੇ ਵਿਚਾਰਦੇ ਸੀ? ਚੰਗਾ ਲੱਗਦਾ ਸੀ ਉਦੋਂ ਕਿ ਵੀਡੀਓ ਬਣਾਈਏ, ਲੋਕਾਂ ਦੇ ਸਾਹਮਣੇ ਆਈਏ?
ਹਾਂਜੀ, ਚੰਗਾ ਲੱਗਦਾ ਸੀ।
ਹੂੰ
ਇਹ ਪਹਿਲੋਂ ਮੈਂ ਭਾਜੀ ਹੁਣਾਂ ਕੋਲ ਕੰਮ ਕਰਦਾ ਸੀ ਅਤੇ ਉਦੋਂ ਭਾਜੀ ਹੁਣੀ ਕਹਿੰਦੇ ਕਿ ਵੀਡੀਓ ਬਣਾਉਂਦੇ ਹਾਂ।
ਹੂੰ
ਪਹਿਲੋਂ ਨਿੱਕੀਆਂ ਬਣਾਉਂਦੇ ਰਹੇ ਸ਼ੋਰਟ, ਅਤੇ ਮੁੜ ਕੇ ਹੌਲੀ ਹੌਲੀ ਵੱਡੀਆਂ ਵੀਡੀਓ ਬਣਾਉਂਦੇ ਰਹੇ, ਅਤੇ ਹੁਣ ਅਸੀਂ ਅੱਜ ਇਹ ਵੀਡੀਓ ਲੰਮੀਆਂ ਬਣਾਉਣ ਲੱਗ ਪਏ, ਹੋਰ ਕੈਮਰੇ 'ਤੇ ਹੁਣ ਬਣਾਈ ਦੀਆਂ।
ਹੂੰ ਹੂੰ ਹਾਂ, ਜਦੋਂ ਜਦੋਂ ਸ਼ੁਰੂਆਤ ਕੀਤੀ ਸੀ ਉਦੋਂ ਪਹਿਲਾਂ ਮਨ ਨੂੰ ਲੱਗਾ ਸੀ ਇੱਕ ਵਾਰੀ ਇੱਕ ਵਾਰੀ ਹੁੰਦਾ ਨਾ ਬੰਦਾ ਕੰਫਰਟੇਬਲ ਨਹੀਂ ਹੁੰਦਾ, ਕਈ ਵਾਰੀ ਹਾਸਾ ਵੀ ਆ ਜਾਂਦਾ ਵੀਡੀਓ ਬਣਾਉਂਦਿਆਂ ਨੂੰ, ਕਿਉਂਕਿ ਤੁਸੀਂ ਲੋਕਾਂ ਨੂੰ ਹਸਾਉਣਾ ਹੁੰਦਾ ਤੇ ਜਿਹੜੀ ਗੱਲ ਹੈ ਕਿ ਤੁਹਾਡੇ ਵੀ ਮਨ ਦੇ ਵਿੱਚ ਉਹ ਬਲਬਲਾ ਉੱਠਦਾ ਹੋਣਾ, ਉਦੋਂ ਕਦੀ ਇੱਦਾਂ ਨਹੀਂ ਲੱਗਾ ਕਿ ਕਦੇ ਲੱਗਾ ਹੋਵੇ ਕਿ ਨਹੀਂ ਯਾਰ ਇਹ ਜ਼ਿਆਦਾ ਹੋ ਗਿਆ, ਮੇਰੇ ਤੋਂ ਹੋ ਨਹੀਂ ਰਿਹਾ, ਇੱਦਾਂ ਦੀਆਂ ਚੀਜ਼ਾਂ ਆਈਆਂ ਕਦੇ ਮਨ 'ਚ?
ਹਾਂਜੀ। ਨਹੀਂ, ਉਹ ਕਿਸੇ ਵੇਲੇ ਜਦੋਂ ਕੰਸੈਪਟ ਥੋੜ੍ਹਾ ਵੱਡਾ ਹੋ ਜਾਂਦਾ ਫਿਰ ਛੋਟਾ ਕਰ ਲਈਦਾ ਵਾ, ਅਤੇ ਉੱਦਾਂ ਤਾਂ ਪੂਰਾ ਬੋਲ ਹੀ ਲਈਦਾ ਸਾਰਾ ਜਿੱਦਾਂ ਭਾਜੀ ਦੱਸਦੇ ਆ।
ਹੂੰ ਹੂੰ ਜੀ।
ਅਤੇ ਇੱਦਾਂ ਨਹੀਂ ਹੁੰਦਾ ਵੀ ਜਿੱਦਾਂ ਤੁਸੀਂ ਕਹਿਣ ਡਿਆ ਕਿ ਮਤਲਬ
ਹੂੰ
ਹਾਸਾ ਹਾਸਾ
ਹਾਸਾ ਹਾਸਾ ਨਹੀਂ ਆਉਂਦਾ, ਔਖਾ, ਹਾਂ ਔਖਾ ਲੱਗਦਾ ਹੁੰਦਾ ਕਿਸੇ ਵੇਲੇ, ਜਦੋਂ ਕੰਸੈਪਟ ਵੱਡਾ ਹੁੰਦਾ ਫਿਰ ਛੋਟਾ ਕਰ ਲਈਦਾ, ਉੱਦਾਂ ਹਾਸਾ ਨਹੀਂ ਆਉਂਦਾ।
ਹਾਸਾ ਹਾਸਾ ਆ ਜਾਂਦਾ, ਹਾਂ, ਜਾਂ ਔਖਾ ਲੱਗੇ। ਹੂੰ ਹੂੰ
ਹਾਸਾ।
ਡਾਇਲੋਗ ਚੇਤੇ ਹੋ ਜਾਂਦੇ ਜਿਹੜੇ ਸਕ੍ਰਿਪਟ ਦੇ ਵਿੱਚ ਲਿਖੇ ਹੁੰਦੇ ਨੇ?
ਹਾਂਜੀ, ਡਾਇਲੋਗ ਚੇਤੇ ਆ।
ਕੋਈ ਬੋਲ ਕੇ ਵਿਖਾਓ ਜਿਹੜਾ ਤੁਹਾਡੇ ਮਨਪਸੰਦੀ ਹੋਵੇ। ਹਾਲਾਂਕਿ ਮਾਂ ਨੂੰ ਸਾਰੇ ਬੱਚੇ ਪਿਆਰੇ ਹੁੰਦੇ ਨੇ, ਸਾਰਾ ਕੁਝ ਹੀ ਤੁਹਾਨੂੰ ਕੀਤਾ ਤੁਹਾਡਾ ਚੰਗਾ ਲੱਗਦਾ ਹੋਣਾ, ਪਰ ਜਿਹੜਾ ਤੁਹਾਡੇ ਦਿਲ ਨੂੰ ਚੰਗਾ ਲੱਗਦਾ ਉਹ ਡਾਇਲੋਗ ਬੋਲ ਕੇ ਦਿਖਾਓ।
ਡਾਇਲੋਗ,
ਡਰਾਈਵਰ ਬਾਰੇ ਦੱਸਦੇ ਵੀ ਡਰਾਈਵਰ ਆ ਗਿਆ।
ਡਰਾਈਵਰ ਆ ਗਿਆ ਵਾ।
ਹੂੰ
ਮੈਂ ਤੈਨੂੰ ਡਰਾਈਵਰ ਆ ਗਿਆ।
ਆ ਉਹਨੂੰ ਤੇ ਆਏ ਨੂੰ ਘੰਟਾ ਹੋ ਗਿਆ ਵਾ, ਉਹਨੇ ਘੰਟਾ ਹੋ ਗਿਆ ਉਹਨੂੰ ਆਏ ਨੂੰ, ਪੰਜ ਵਾਰੀ ਉਹਨੇ ਚਾਹ ਪੀ ਲਈ ਆ, ਪੈਂਹਠ ਸੌ ਰੁਪਈਆ ਉਹਦੀ ਤਨਖਾਹ, ਪੰਜ ਹਜ਼ਾਰ ਦੀ ਉਹ ਚਾਹ ਪਾਈ ਪੀ ਜਾਂਦਾ ਆ।
ਹਾਂ ਹਾਂ ਸੋ ਇਹ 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 ਦੇਖੋ ਡਾਇਲੌਗ ਡਿਲੀਵਰੀ। ਮੈਂ ਅਸੀਂ ਆਫ the camera ਵੀ ਗੱਲ ਕਰ ਰਹੇ ਸੀ ਕਿ ਇਹ ਸਾਰੀ ਚੀਜ਼ ਦੇ ਵਿੱਚ ਇੱਕ ਤਾਂ ਮਾਝਾ ਬੋਲੀ ਜਿਹੜੀ ਹੈ, ਇਹ ਜ਼ਮੀਨ ਦੇ ਨਾਲ ਜੁੜੇ ਹੋਏ ਸ਼ਬਦ ਜਿਹੜੇ ਨੇ, ਇਹਨਾਂ ਦੀ ਵਰਤੋਂ ਕਰਕੇ ਇਹਨਾਂ ਦੇ ਵੱਲੋਂ ਲੋਕਾਂ ਦੇ ਮਨਾਂ ਦੇ ਵਿੱਚ ਖਾਸ ਜਗ੍ਹਾ ਬਣਾਈ ਗਈ ਹੈ। ਸਰਦਾਰ ਸਾਹਿਬ, ਘਰਦਿਆਂ ਤੋਂ ਕਿੱਦਾਂ ਦੀ ਪ੍ਰੇਰਨਾ ਮਿਲਦੀ ਹੈ? ਘਰਦੇ ਕਹਿੰਦੇ ਨੇ ਕਿ ਇਹ ਕੰਮ ਨੂੰ ਜਾਰੀ ਰੱਖ, ਪੜ੍ਹਨ ਪੜ੍ਹਨ ਵਾਲੇ ਪਾਸੇ ਵੀ ਧਿਆਨ ਹੈ, ਨਾਲ ਨਾਲ ਪੜ੍ਹਾਈ ਵੀ ਜਾਰੀ ਹੈ?
ਹਾਂਜੀ ਹਾਂਜੀ, ਪੜ੍ਹਾਈ ਵੀ ਜਾਰੀ ਆ।
ਕਿੰਨਵੀਂ ਕਲਾਸ 'ਚ ਪੜ੍ਹਦੇ ਹੋ?
ਏਟਥ ਕਲਾਸ।
ਹੂੰ।
ਹਾਂਜੀ।
ਜਿਵੇਂ ਏਟਥ ਕਿਹਾ, ਪੜ੍ਹਨ ਦੇ ਵਿੱਚ ਮੈਨੂੰ ਲੱਗਦਾ ਅੱਠਵੀਂ ਕਹਿੰਦੇ ਹੁੰਦੇ ਉੱਦਾਂ ਪਿੰਡਾਂ ਵਾਲੇ, ਏਟਥ ਜਿਵੇਂ ਕਿਹਾ, ਪੜ੍ਹਨ ਦੇ ਵਿੱਚ ਮੈਨੂੰ ਲੱਗਦਾ ਹੁਸ਼ਿਆਰ ਹੋਣੇ।
ਨਹੀਂ ਨਹੀਂ, ਇੰਨੇ ਵੀ ਨਹੀਂ, ਮਤਲਬ ਉੱਦਾਂ ਜਾਈਦਾ ਸਕੂਲ, ਹਾਜ਼ਰੀ ਲੱਗਦੀ ਆ।
ਹਾਂ, ਹਾਜ਼ਰੀ ਤਾਂ ਹੀ ਆ।
ਹਾਂਜੀ।
ਨਹੀਂ, ਉਸ ਤੋਂ ਬਾਅਦ ਪੜ੍ਹਨ ਪੜ੍ਹਨ ਵਾਲਾ ਹੀਲਾ ਵਸੀਲਾ ਕਰਦੇ ਹੋ ਕਿ ਸਿਰਫ ਹਾਜ਼ਰੀ ਲੱਗ ਗਈ ਤੇ ਭੱਜੀਏ?
ਨਹੀਂ ਨਹੀਂ, ਪੜ੍ਹਦਾ।
ਹੂੰ।
ਪੜ੍ਹੀਦਾ ਜਦੋਂ ਫਿਰ।
ਕਿਹੜਾ ਸਬਜੈਕਟ ਚੰਗਾ ਲੱਗਦਾ?
ਸਬਜੈਕਟ ਜ਼ਿਆਦਾ ਤੇ ਪੰਜਾਬੀ ਬਹੁਤ ਵਧੀਆ ਸਬਜੈਕਟ ਆ।
ਸੌਖੀ ਆ, ਆਪ ਮਾਂ ਬੋਲੀ ਦੀ ਤਾਂ ਕਰਕੇ।
ਹਾਂਜੀ।
ਹਾਂ।
ਇਹ ਸੌਖੀ ਬੋ- ਸੌਖੀ ਬੋਲੀ ਜਿਹੜੀ ਆ, ਹੁਣ ਕਈ ਆਂਦੇ ਆ ਵੀ ਮੈਨੂੰ ਅੰਗਰੇਜ਼ੀ ਚੰਗੀ ਲੱਗਦੀ, ਪਰ ਅੰਗਰੇਜ਼ੀ ਜਿਹੜੀ ਉਹਦੇ ਲਫ਼ਜ਼ ਵੀ ਹੋਰ ਹਿਸਾਬ ਦੇ ਆ।
ਹੂੰ, ਜਿਵੇਂ ਏਟਥ।
ਹਾਂਜੀ, ਤੇ ਜਿਹੜੀ ਆਪਣੀ ਮਾਂ ਬੋਲੀ, ਮਾਂ ਬੋਲੀ ਤੋਂ ਲੋਕੀ ਛੁੱਟਦੇ ਜਾਂਦੇ ਆ, ਤੇ ਇਹ ਨਹੀਂ ਛੱਡਣੀ ਚਾਹੀਦੀ।
ਹਾਂ। ਹਾਂ, ਸਾਡੇ ਨਾਲ ਬਾਈ ਗੁਰੀ ਬਟਾਲਾ ਵੀ ਬੈਠੇ ਨੇ, ਇਹਨਾਂ ਨੂੰ ਵੀ ਤੁਸੀਂ ਬਹੁਤ ਸਾਰੀਆਂ ਵੀਡੀਓਜ਼ ਦੇ ਵਿੱਚ ਵੇਖਿਆ ਹੋਵੇਗਾ, ਇਸੇ ਟੀਮ ਦਾ ਹਿੱਸਾ ਨੇ। ਬਾਈ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਹਮਦਰਦ ਟੀਵੀ।
ਸਤਿ ਸ਼੍ਰੀ ਅਕਾਲ ਜੀ।
ਬਾਈ, ਜਿਵੇਂ ਤੁਸੀਂ ਵੀ ਇਸ ਟੀਮ ਦਾ ਹਿੱਸਾ ਹੋ, ਆਪਣੇ ਬਾਰੇ ਵੀ ਜਾਣਕਾਰੀ ਦਿਓ, ਕਦੋਂ ਤੁਸੀਂ ਇਸ ਟੀਮ ਦੇ ਨਾਲ ਜੁੜੇ, ਕਦੋਂ ਤੋਂ ਤੁਹਾਡੀਆਂ ਸ਼ੁਰੂਆਤਾਂ ਹੋਈਆਂ, ਕਦੋਂ ਤੋਂ ਇਕੱ- ਇਕੱਠੇ ਹੋ ਕੇ ਤੁਹਾਡੇ ਵੱਲੋਂ ਹਾਸੇ ਠੱਠੇ ਦੇ ਪ੍ਰੋਗਰਾਮ ਜਿਹੜੇ ਨੇ ਉਹ ਸਾਰੇ ਲਿਖੇ ਜਾਂਦੇ ਨੇ?
ਭਾਈ, ਪਹਿਲਾਂ ਤਾਂ ਮੈਂ ਰੋਸਟ ਵੀਡੀਓ ਕਰਦਾ ਹੁੰਦਾ ਸੀ ਆ, ਤੁਸੀਂ ਮੇਰੀਆਂ ਵੀਡੀਓ ਵੇਖੀਆਂ ਹੋਣੀਆਂ ਜਾਨਵੀ ਦੇ ਨਾਲ ਤੇ ਗਾਇਸ ਭੈਣ ਜਾਂ ਇਹਨਾਂ ਨਾਲ ਨਾ ਆਪਾਂ ਹੱਸਣਾ ਖੇਡਣਾ, ਉਹ ਵੀਡੀਓ ਬਣਾਉਂਦੇ ਨੇ। ਫਿਰ ਭਾਜੀ ਉਹਨਾਂ ਨਾਲ ਤੇ ਪਹਿਲਾਂ ਸਾਡੀ ਜਾਣ ਪਛਾਣ ਹੈਗੀ, ਉਦੋਂ ਵੀਡੀਓ ਵੀਡੀਓ ਨਹੀਂ ਅਸੀਂ ਬਣਾਉਂਦੇ, ਦੋਵੇਂ ਨਹੀਂ ਸੀ ਬਣਾਉਂਦੇ, ਉਦੋਂ ਦੀ ਜਾਣ ਪਛਾਣ ਸੀ। ਤੇ ਫਿਰ ਇਹਨਾਂ ਨੇ ਜਦੋਂ ਮੇਰੇ ਵੀਡੀਓ ਮੇਰੀਆਂ ਵਾਇਰਲ ਹੋਈਆਂ, ਇਹਨਾਂ ਦੀ ਵੀ ਹੋਈਆਂ, ਫਿਰ ਇਹਨਾਂ ਨੇ ਕਿਹਾ ਕਿ ਬੱਸ ਕਨੈਕਟਰ ਵਾਲੀ ਵੀਡੀਓ ਕਰਨੀ, ਉਹ 'ਚ ਤੂੰ ਆਉਣਾ ਵਾ। ਉਸ ਤੋਂ ਬਾਅਦ ਫਿਰ ਉਹ ਇਕੱਠੇ ਹੀ ਆ ਉਦੋਂ ਆਪਾਂ। ਹਾਂਜੀ।
ਬਾਈ, ਅ, ਬੱਸ ਕੰਡਕਟਰ ਵਾਲੀ ਵੀਡੀਓ ਦੀ ਮੈਂ ਅ, ਖਾਸ ਤੌਰ ਦੇ ਉੱਪਰ ਅ, ਸ਼ਲਾਘਾ ਕਰਨਾ ਚਾਹੂੰਗਾ। ਇੱਕ ਤਾਂ ਵੱਡੀ ਵੀਡੀਓ, ਇਹਦੇ ਪਿੱਛੇ ਪੈਸਾ ਧੇਲਾ ਵੀ ਲੱਗਦਾ, ਕਿਉਂਕਿ ਛੋਟੀ ਵੀਡੀਓ ਫੋਨ ਦੇ ਉੱਪਰ ਵੀ ਆਪਾਂ ਸ਼ੂਟ ਕਰ ਸਕਦੇ ਹਾਂ ਕਿਸੇ ਵੀ ਤਰੀਕੇ। ਪੈਸਾ ਧੇਲਾ ਲੱਗਦਾ, ਹੁਣ ਉਹ ਤਰੀਕਿਆਂ ਦੇ ਨਾਲ ਸੋਚਣ ਲੱਗ ਪਏ ਹੋ ਜਿਵੇਂ ਡਾਇਰੈਕਟਰ ਪ੍ਰੋਡਿਊਸਰ ਸੋਚਦੇ ਹੁੰਦੇ ਕਿ ਇੰਨੇ ਕੁ ਲੱਗਣੇ ਆ, ਇੰਨੇ ਕੁ ਆ ਜਾਣੇ, ਸਾਰੀ ਚੀਜ਼ ਚੱਲਦੀ ਦਿਮਾਗ 'ਚ?
ਹਾਂਜੀ, ਚੱਲਦਾ ਭਾਜੀ, ਕਿਉਂਕਿ ਹੁਣ ਜੇਕਰ ਜੇਕਰ ਆਪਣੀ ਇੰਨੀ ਜਿੰਨਾ ਤੁਹਾਨੂੰ ਪਤਾ ਕਿ ਹੁਣ ਇਸ ਟਾਈਮ ਚੱਲ ਰਿਹਾ ਪੂਰਾ ਅ, ਕੀ ਕਹਿ ਸਕਦੇ ਆਪਾਂ ਉਹਨੂੰ, ਅ, ਪੂਰਾ ਦੌਰ ਚੱਲ ਰਿਹਾ ਕਿ ਜਿੱਦਾਂ ਸਾਰੇ ਪਾਸੇ ਹਨਾ ਸੋਸ਼ਲ ਮੀਡੀਆ ਤੇ ਚੰਗੀ ਚੀਜ਼ ਦਈਏ।
ਚੰਗੀ ਚੀਜ਼ ਦਈਏ।
ਸਾਡਾ ਇਹੀ ਆ ਕਿ ਚ- ਕੋਈ ਚੰਗਾ ਮੈਸੇਜ ਆਵੇ ਸਾਰਿਆਂ ਨੂੰ ਤੇ ਚੰਗਾ ਹਨਾ ਹਸਾ ਹਸਾਉਣਾ ਤੁਹਾਨੂੰ ਪਤਾ ਸਭ ਤੋਂ ਜ਼ਿਆਦਾ ਔਖਾ। ਪੈਸੇ ਤਾਂ ਜ਼ਰੂਰ ਲੱਗਦੇ ਆ, ਸਾਨੂੰ ਇਹ ਆ ਕਿ ਇੱਕ ਇਹ ਚੀਜ਼ ਨੂੰ ਮੇਨਟੇਨ ਕਰਕੇ ਰੱਖਣਾ, ਕੁਝ ਵਧੀਆ ਕਰਕੇ ਲੋਕਾਂ ਨੂੰ ਦਈਏ।
ਹਾਂ।
ਪੈਸੇ ਤਾਂ ਫਿਰ ਜਿਹੜੇ ਲੱਗਣੇ ਉਹ ਤਾਂ ਲੱਗਣੇ ਹੀ ਆ।
ਹਾਂ।
ਤੇ ਇਹੀ ਹੁੰਦਾ ਕਿ ਪੈਸੇ ਲੱਗ ਕੇ ਜੇ ਚੀਜ਼ ਵਧੀਆ ਆਉਂਦੀ ਆ ਤੁਹਾਨੂੰ ਵਧੀਆ ਕਰਕੇ ਹੀ
ਗੁਣਾ ਘਟਾਓ ਜਿਹਾ ਕਰ ਲੈਂਦੇ ਹੋ ਪਹਿਲਾਂ ਕਿ ਇੰਨੇ ਕੁ ਲੱਗਣੇ ਆ, ਇਸ ਤਰੀਕੇ ਦੇ ਨਾਲ ਲੱਗਣੇ ਆ, ਜਾਂ ਹੌਲੀ ਹੌਲੀ ਤਜਰਬਾ ਉਹ ਗੇਨ ਕਰ ਰਹੇ ਹੋ, ਗਾਂਹ ਭਵਿੱਖ ਦੇ ਵਿੱਚ ਹੋਰ ਚੰਗੀ ਤਰੀਕੇ ਦੇ ਨਾਲ ਲੈ ਕੇ ਆਉਂਗੇ?
ਹਾਂਜੀ ਹਾਂਜੀ ਭਾਜੀ, ਮੈਂ ਉਹ ਚੀਜ਼ਾਂ ਸੋਚ ਕੇ ਨਹੀਂ ਪੈਸੇ ਲਾਉਂਦਾ ਵੀ ਪੈਸੇ ਵਾਪਸ ਆਉਣੇ। ਮੈਨੂੰ ਇਹ ਹੁੰਦਾ ਕਿ ਪੈਸੇ ਲੱਗ ਕੇ ਜੇ ਚੀਜ਼ ਚੰਗੀ ਬਣਦੀ ਆ, ਲੋਕਾਂ ਤੱਕ ਵਧੀਆ ਮੈਸੇਜ ਜਾਂਦਾ ਵਾ, ਤੇ ਮੈਂ ਉਹ ਚੀਜ਼ਾਂ ਸੋਚਦਾ, ਮੈਂ ਕਦੀ ਪੈਸੇ ਬਾਰੇ ਨਹੀਂ ਸੋਚਿਆ।
ਸੋਸ਼ਲ ਮੀਡੀਆ ਨਾ ਬਹੁਤ ਸਾਰੀਆਂ ਚੀਜ਼ਾਂ ਨੂੰ ਜਿੱਥੇ ਚੰਗੇ ਪੱਧਰ ਦੇ ਉੱਪਰ ਵੀ ਦਿਖਾਉਂਦਾ, ਸੋਸ਼ਲ ਮੀਡੀਆ ਦੇ ਉੱਪਰ ਇੱਕ ਵੱਡਾ ਸਵਾਲੀਆ ਨਿਸ਼ਾਨ ਵੀ ਹੈ ਕਿ ਕੰਟੈਂਟ ਕਈ ਲੋਕ ਚਲਾਉਣ ਦਾ ਕਰਕੇ ਇਦਾਂ ਦੀਆਂ ਚੀਜ਼ਾਂ ਨੂੰ ਮੂਹਰੇ ਲੈ ਕੇ ਆਉਂਦੇ ਨੇ, ਵਲਗੈਰਿਟੀ ਹੋਵੇ ਜਾਂ ਫਿਰ ਸ਼ਬਦ ਇਦਾਂ ਦੇ ਯੂਜ਼ ਕੀਤੇ ਜਾਂਦੇ ਨੇ, ਉਹ ਸਾਰੀਆਂ ਚੀਜ਼ਾਂ ਤੋਂ ਤੁਸੀਂ ਥੋੜ੍ਹਾ ਜਿਹਾ ਪਾਸੇ ਹੋ ਕੇ ਚੱਲਦੇ ਹੋ, ਚੰਗੀ ਗੱਲ ਹੈ, ਇਹ ਮੈਂ ਪਹਿਲਾਂ ਸ਼ਲਾਘਾ ਕਰਨਾ ਚਾਹੁੰਦਾ। ਪਰ ਇਦਾਂ ਦੇ ਕਨਸੈਪਟ ਤੁਹਾਨੂੰ ਵੀ ਅ, ਕਿਸੇ ਨੇ ਕਿਹਾ ਕਿ ਇਦਾਂ ਦੀ ਚੀਜ਼ ਦੇ ਉੱਪਰ ਕਰੋ ਜਾਂ ਕਰੰਟ ਮੁੱਦਿਆਂ ਦੇ ਉੱਪਰ ਕਰੋ, ਇਹ ਸਾਰੀਆਂ ਚੀਜ਼ਾਂ ਆਉਂਦੀਆਂ ਨੇ ਕਿ ਉਹਨਾਂ ਵਿਊਜ਼ ਜ਼ਿਆਦਾ ਵਧਣਗੇ?
ਭਾਜੀ, ਬਹੁਤ ਵਾਰ ਡਿਮਾਂਡ ਆਈ ਹੈ ਮੈਨੂੰ ਵੀ ਪੋਲੀਟੀਸ਼ਨ ਨੂੰ ਲੈ ਕੇ ਕਰੋ, ਧਰਮ ਨੂੰ ਲੈ ਕੇ ਕਰੋ। ਭਾਜੀ, ਅਸੀਂ ਉਹਨਾਂ ਚੀਜ਼ਾਂ ਦੇ ਵਿੱਚ ਆਉਣਾ ਹੀ ਨਹੀਂ ਚਾਹੁੰਦੇ।
ਕਿਉਂਕਿ ਸਾਡਾ ਕੰਮ ਹੈ ਕਿ ਇੰਟਰਟੇਨਮੈਂਟ ਕਰਨਾ, ਲੋਕਾਂ ਨੂੰ ਹਸਾਉਣਾ, ਲੋਕਾਂ ਨੂੰ ਅੱਜ ਕੱਲ੍ਹ ਦੀਆਂ ਜਿਹੜੀਆਂ ਮਤਲਬ ਸਟ੍ਰੈਸ ਆ ਉਹ 'ਚੋਂ ਉਹ 'ਚੋਂ ਬਾਹਰ ਕੱਢਣਾ, ਕਿ ਅਸੀਂ ਉਹਨਾਂ ਚੀਜ਼ਾਂ ਦਾ ਹਿੱਸਾ ਨਹੀਂ ਬਣਨਾ ਚਾਹੁੰਦੇ ਭਾਜੀ।
ਹੂੰ ਹੂੰ ਹੂੰ
ਜਿੱਦਾਂ ਕਿਸੇ ਤਰ੍ਹਾਂ ਦੀ ਕੋਈ ਕੰਟਰੋਵਰਸੀ ਆ ਜੇ ਜਾਂ ਕੋਈ ਸਾਨੂੰ ਗਲਤ ਕਮੈਂਟ ਕਰੇ, ਅਸੀਂ ਉਹਨਾਂ ਚੀਜ਼ਾਂ ਤੋਂ ਦੂਰ ਰਹਿ ਕੇ ਹੀ ਕੰਮ ਕਰਦੇ।
ਹੂੰ ਜੀ
ਅਸੀਂ ਇੱਕ ਆਪਣੇ ਸ਼ੌਂਕ ਨੂੰ ਇੱਕ ਇੰਟਰਟੇਨਮੈਂਟ ਵਾਸਤੇ ਇਹ ਚੀਜ਼ਾਂ ਕਰਦੇ ਹਾਂ, ਨਾ ਕਿ ਅਸੀਂ ਮਤਲਬ ਕਿਸੇ ਨੂੰ ਕੋਈ ਮੈਸੇਜ ਦੇਣ ਵਾਸਤੇ ਗਲਤ ਜਾਂ ਕਿ ਧਰਮ ਦੇ ਖਿਲਾਫ ਜਾਂ ਕੋਈ ਰਾਜਨੀਤੀ ਦੇ ਖਿਲਾਫ ਇਹ ਚੀਜ਼ਾਂ ਨਹੀਂ, ਅਸੀਂ ਬਸ ਆਪਣੇ ਇੰਟਰਟੇਨਮੈਂਟ ਵਾਸਤੇ।
ਹੂੰ ਮੈਂ ਮੈਂ ਨਾ ਤੁਹਾਡੀ ਵੀਡੀਓ ਜਿਵੇਂ ਵੇਖਦੇ ਹਾਂ, ਮੈਂ ਮੈਂ ਵੀ ਤੁਹਾਡਾ ਇੱਕ ਕਹਿ ਲਓ ਕਿ ਫੋਲੋਅਰ ਹਾਂ, ਉਹ ਚੀਜ਼ ਦੇ ਵਿੱਚ ਮੈਂ ਕਮੈਂਟ ਪੜ੍ਹ ਰਿਹਾ ਸੀ ਤੇ ਬਹੁਤ ਘੱਟ ਕਮੈਂਟ ਨੇ ਜਿਹੜੇ ਤੁਹਾਡੇ ਖਿਲਾਫ ਜਾਂ ਫਿਰ ਤੁਹਾਨੂੰ ਕ੍ਰਿਟੀਸਾਈਜ਼ ਕਰਨ, ਤੁਹਾਨੂੰ ਪੋਜ਼ੀਟਿਵ ਵੀ ਕਮੈਂਟ ਆਉਂਦੇ ਨੇ। ਕਮੈਂਟ ਪੜ੍ਹਦੇ ਹੋ ਤੁਸੀਂ? ਕਮੈਂਟ ਤੁਹਾਡੇ ਤੇ ਫਰਕ ਪੈਂਦੇ?
ਜੀ ਪੜ੍ਹਦਾ ਜੀ ਜੀ ਮੈਂ ਹਰ ਇੱਕ ਕਮੈਂਟ ਪੜ੍ਹੀਦਾ ਭਾਜੀ ਸਾਰਿਆਂ ਦੇ, ਹੈ ਨਾ, ਲੋਕਾਂ ਦੇ ਰਿਵਿਊ ਵੇਖੀਦੇ ਆ ਕਿ ਲੋਕ ਸਾਨੂੰ ਕਿੰਨਾ ਪਿਆਰ ਕਰਦੇ ਆ, ਕੀ ਸਾਡੇ ਪ੍ਰਤੀ ਕੀ ਸੋਚ ਹੈ ਲੋਕਾਂ ਦੀ।
ਹੂੰ ਹਾਂ ਹੂੰ
ਲੋਕ ਵਧੀਆ ਪਿਆਰ ਦਿੰਦੇ ਆ ਭਾਜੀ। ਜਦੋਂ ਲੋਕਾਂ ਦੇ ਹੈ ਨਾ ਵਧੀਆ ਕਮੈਂਟ ਆਉਂਦੇ ਆ ਤੇ ਹੋਰ ਸਗੋਂ ਦਿਲ ਨੂੰ ਤਸੱਲੀ ਹੁੰਦੀ ਆ, ਹੋਰ ਵਧੀਆ ਖੁਸ਼ੀ ਮਿਲਦੀ, ਫਿਰ ਵਧੀਆ ਕੰਮ ਕਰਨ ਨੂੰ ਦਿਲ ਕਰਦਾ।
ਹੂੰ
ਇਹਨਾਂ ਚੀਜ਼ਾਂ ਨੂੰ ਲੈ ਕੇ ਭਾਜੀ ਲੋਕ ਚਲੋ ਕਮੈਂਟ ਤੁਹਾਨੂੰ ਪਤਾ ਜੇ ਕੋਈ ਦੋ ਹਜ਼ਾਰ ਕਮੈਂਟ ਆਇਆ ਤੇ ਇੱਕ ਅੱਧਾ ਉਹਦੇ ਵਿੱਚ ਹੁੰਦਾ ਹੀ ਆ ਕਰਨ ਵਾਲਾ।
ਹੂੰ ਹੂੰ
ਉਹ ਉਹ ਬੰਦੇ ਕਮੈਂਟ ਕਰਦੇ ਜਿਨ੍ਹਾਂ ਨੂੰ ਕੋਈ ਕੰਮ ਨਹੀਂ, ਵਿਹਲੇ ਆ ਘਰ ਬੈਠੇ, ਬਸ ਉਹ ਇਹੋ ਵੇਖਦੇ ਨੇ ਕਿ ਕਿਹੜੇ ਬੰਦੇ ਨੂੰ ਮਾੜਾ ਕਹਿਣਾ ਜਾਂ ਕਿਹੜੇ ਬੰਦੇ ਨੂੰ ਮਾੜਾ ਕਮੈਂਟ ਕਰਨਾ।
ਹਾਂ, ਕਮੈਂਟ ਨਹੀਂ ਫਰਕ ਪਾਉਂਦੇ ਤੁਹਾਨੂੰ?
ਆਪਾਂ ਨੂੰ ਉਹਨਾਂ ਚੀਜ਼ਾਂ ਨਾਲ ਫਰਕ ਨਹੀਂ ਪੈਂਦਾ ਭਾਜੀ, ਨਹੀਂ ਫਰਕ ਪੈਂਦਾ ਭਾਜੀ।
ਤਾਂ ਪੋਜ਼ੀਟਿਵ ਕਰਦੇ ਨੇ ਜਿਹੜੇ ਚੰਗੇ ਕਮੈਂਟ ਆਉਂਦੇ, ਜਿਹੜੇ ਤੁਹਾਡੀ ਸ਼ਲਾਘਾ ਕਰਦੇ ਨੇ?
ਜਿਹੜੇ ਚੰਗੇ ਕਮੈਂਟ ਉਹਨਾਂ ਚੰਗੇ ਕਮੈਂਟ ਭਾਜੀ ਉਹਨਾਂ ਨਾਲ ਸਾਨੂੰ ਬਹੁਤ ਫਰਕ ਪੈਂਦਾ ਹੈ ਨਾ, ਸਾਨੂੰ ਉਹਨਾਂ ਨਾਲ ਅੱਗੇ ਵਧਣ ਦਾ ਇੱਕ ਹੌਸਲਾ ਮਿਲਦਾ ਵਾ।
ਹੂੰ
ਸਾਨੂੰ ਉਹਨਾਂ ਦੇ ਵਿੱਚੋਂ ਕਈ ਕੰਟੈਂਟ ਮਿਲ ਜਾਂਦੇ, ਲੋਕਾਂ ਦੇ ਬਹੁਤ ਵਧੀਆ ਮੈਸੇਜ ਆਉਂਦੇ ਹਨ।
ਹੂੰ
ਜਦ ਲੋਕ ਸਾਨੂੰ ਵਧੀਆ ਮੈਸੇਜ ਕਰਦੇ ਆ ਕਿ ਤੁਸੀਂ ਇਹ ਚੀਜ਼ 'ਤੇ ਤੁਹਾਨੂੰ ਚੰਗੀ ਕਰਕੇ ਬਣਾਓ ਜਾਂ ਇਹਦੇ 'ਚ ਤੁਹਾਡੀ ਐਕਟਿੰਗ ਲਿਪਸਿੰਗ ਨਹੀਂ ਸਹੀ ਆਈ, ਇਹਦੇ 'ਚ ਤੁਹਾਨੂੰ ਕਿੰਨੇ ਦੇ ਤੁਹਾਡਾ ਮਿਊਜ਼ਿਕ ਨਹੀਂ ਸਹੀ, ਉਹਨਾਂ ਚੀਜ਼ਾਂ ਦੇ ਨਾਲ ਸਾਨੂੰ ਇੱਕ ਸੁਧਾਰ ਕਰਨ ਦਾ ਮੌਕਾ ਮਿਲ ਜਾਂਦਾ ਭਾਜੀ।
ਹੂੰ ਪਰਿਵਾਰ ਦੇ ਵਿੱਚ ਜਦੋਂ ਤੁਸੀਂ ਇਹ ਚੀਜ਼ ਤੋਰੀ ਸੀ, ਹਾਲਾਂਕਿ ਤੁਸੀਂ ਪਹਿਲਾਂ ਗੀਤ ਵੀ ਲਿਖਦੇ ਰਹੇ ਹੋ, ਗੀਤਕਾਰ ਦੇ ਤੌਰ ਦੇ ਉੱਪਰ ਵਿਚਰੇ, ਇਹ ਸਾਰੀ ਚੀਜ਼ ਦਾ ਪਤਾ ਸੀ, as a script writer, as a ਇਹ ਸਾਰੇ ਚੀਜ਼ ਨੂੰ ਫਿਲਮਾਂਕਣ ਦੇ ਰੂਪ ਦੇ ਵਿੱਚ ਜਦੋਂ ਤੁਸੀਂ ਲੈ ਕੇ ਆਏ, ਪਰਿਵਾਰ ਦਾ ਯੋਗਦਾਨ ਕਿਵੇਂ ਸੀ?
ਜੀ
ਪਰਿਵਾਰ ਨੇ ਕਿਹਾ ਨਹੀਂ ਕਿ ਚੰਗੇ ਭਲੀ ਦੁਕਾਨ ਚੱਲਦੀ ਹੈ ਡਾਕਟਰ ਦੀ, ਤਾਂ ਉੱਥੇ ਤੁਸੀਂ ਕਿਉਂ ਆਪਣੀ ਪ੍ਰੈਕਟਿਸ ਨੂੰ ਛੱਡ ਕੇ ਇੱਧਰਲੇ ਪਾਸੇ ਆ ਰਹੇ ਹੋ?
ਨਹੀਂ ਨਹੀਂ ਭਾਜੀ, ਅੱਜ ਤੱਕ ਤਾਂ ਚਲੋ ਫੈਮਿਲੀ ਨੇ ਪੂਰਾ ਸਾਥ ਹੀ ਦਿੱਤਾ ਵਧੀਆ।
ਹੂੰ
ਜਦੋਂ ਕਰੀਦਾ ਕਰਕੇ ਉਹਨਾਂ ਦੇ ਸਾਹਮਣੇ ਜਦੋਂ ਸਾਡੀਆਂ ਵੀਡੀਓ ਆਉਂਦੀਆਂ ਹੈ ਨਾ, ਵਧੀਆ ਹੀ ਕਹਿੰਦੇ ਆ।
ਹੂੰ ਹੂੰ
ਹੁਣ ਤੱਕ ਤੇ ਚਲੋ ਕਿਤੇ ਵੀ ਜਾਈਏ ਆਈ ਜਾਈਏ ਹੈ ਨਾ, ਮੰਮੀ ਡੈਡੀ ਨੇ ਕਦੀ ਕਿਹਾ ਨਹੀਂ ਕਿ ਮਤਲਬ ਤੂੰ ਕੀ ਕਰਦਾ ਜਾਂ ਕਿੱਥੇ ਜਾਂਦਾ ਵਾ।
ਹਾਂ
ਉਹਨਾਂ ਨੂੰ ਪਤਾ ਜੀ ਕਰੂਗਾ ਤਾਂ ਵਧੀਆ ਹੀ ਕਰੂਗਾ, ਮਾੜਾ ਨਹੀਂ ਕਰਦਾ।
ਹਾਂ, ਇਹ ਤੁਹਾਡੀ ਗੋਦੀ ਦੇ ਵਿੱਚ ਬੇਟੀ ਬੈਠੀ ਹੈ, ਇਹਨਾਂ ਦੇ ਨਾਲ ਵੀ ਹੁਣ ਬਹੁਤ ਸਾਰੀਆਂ ਵੀਡੀਓ ਤੇ ਲੋਕ ਇਹਨਾਂ ਨੂੰ ਵੀ ਸੁਣਾਉਂਦੇ ਨੇ।
ਹਾਂਜੀ ਜੀ
ਇਹਨਾਂ ਦੇ ਨਾਲ ਕੰਮ ਕਰਨਾ, ਕਿਉਂਕਿ ਸਰਦਾਰ ਸਾਹਿਬ ਤਾਂ ਚਲੋ ਪਹਿਲਾਂ ਵੀ ਤੁਹਾਡੇ ਨਾਲ ਕਾਫੀ ਲੰਬੇ ਸਮੇਂ ਤੋਂ ਨੇ, ਇਹ ਬੱਚੀਆਂ ਜਦੋਂ ਦੀਆਂ ਆਈਆਂ ਨੇ ਉਦੋਂ ਵੀਡੀਓਜ਼ ਤੁਸੀਂ ਕਨਸੈਪਟ ਹੋਰ ਤਰੀਕੇ ਦੇ ਲੈ ਕੇ ਆਏ ਹੋ, ਭਾਵੇਂ ਬੱਚੀਆਂ ਦੇ ਮੂੰਹ ਦੇ ਮੁਖਾਰਬਿੰਦ ਦੇ ਵਿੱਚੋਂ ਬੋਲੇ ਗਏ ਸ਼ਬਦ ਹੋਣ, ਉਹ ਵੀ ਬਹੁਤ ਖਾਸ ਹੁੰਦੇ ਨੇ ਜਿਹੜੇ ਅੱਜ ਕੱਲ੍ਹ ਦੇ ਬੱਚਿਆਂ ਨੂੰ ਨਹੀਂ ਪਤਾ।
ਜੀ ਜੀ ਜੀ
ਇਹਨਾਂ ਨੂੰ ਦੱਸਣਾ, ਇਹਨਾਂ ਨੂੰ ਸਮਝਾਉਣਾ ਔਖਾ ਤਾਂ ਨਹੀਂ ਲੱਗਦਾ ਕਿ ਸਿੱਖ ਜਾਂਦੀਆਂ ਨੇ?
ਨਹੀਂ ਭਾਜੀ, ਇਹਨਾਂ ਨੂੰ ਦੱਸਣਾ ਔਖਾ ਨਹੀਂ ਹੈ, ਤਾਂ ਨਿੱਕੀ ਜਿਹੀ ਹੈ ਪਰ ਬਹੁਤ ਤੇਜ਼ ਆ।
ਹਾਂ
ਇਹਨਾਂ ਨੂੰ ਮਤਲਬ ਇੱਕ ਇੱਕ ਵਾਰ ਦੱਸਣ ਦੀ ਲੋੜ ਪੈਂਦੀ ਆ।
ਹਾਂ,
ਮੇਰੇ ਹਿਸਾਬ ਨਾਲ ਜਿੰਨੀਆਂ ਵੀਡੀਓ ਕਰੀਆਂ ਉਹਨਾਂ ਦੇ ਵਿੱਚੋਂ ਕਿਹੜੀ ਵੀਡੀਓ ਮਰਜ਼ੀ ਇਹਨਾਂ ਨੂੰ ਪੁੱਛ ਲਓ, ਹੁਣੇ ਦੱਸ ਦੇਣਗੇ ਤੁਹਾਨੂੰ ਡਾਇਲੋਗ।
ਇਹ ਇਹ ਨਿੱਕੀ ਆ ਕਿ ਵੱਡੀ ਹੈ?
ਇਹ ਨਿੱਕੀ ਆ ਸਰ, ਇਹ ਇਹਦਾ ਵੀਡੀਓ 'ਚ ਵੀ ਇਹਨੂੰ ਨਿੱਕੀ ਜ਼ਿਆਦਾ ਕਹਿੰਦਾ ਤੇ ਵੱਡੀ ਇਹਨੂੰ ਕਹਿੰਦਾ।
ਅੱਛਾ, ਹਾਂ, ਇਹ ਨੂੰ ਵੱਡੀ, ਸਕੀਆਂ ਭੈਣਾਂ ਨੇ।
ਇਹ ਅਸਲ ਦੇ ਵਿੱਚ ਦੋਨੋਂ ਸਗੀਆਂ ਭੈਣਾਂ ਵਾ। ਹਾਂਜੀ।
ਬੇਟਾ ਕੀ ਨਾਮ ਆ ਤੁਹਾਡਾ?
ਮੇਰਾ ਨਾਂ ਨਵਦੀਪ।
ਹਾਂ, ਤੇ ਜਿਵੇਂ ਬਾਈ ਹੁਣੀ ਦੱਸ ਰਹੇ ਨੇ, ਤੁਸੀਂ ਇਹ ਸਾਰੀਆਂ ਵੀਡੀਓਜ਼ ਦੇ ਵਿੱਚ ਕੰਮ ਕਰਦੇ ਹੋ, ਮਨ ਨੂੰ ਚੰਗਾ ਲੱਗਦਾ ਜਦੋਂ ਹੁਣ ਬਾਹਰ ਜਾ ਕੇ ਲੋਕ ਤੁਹਾਨੂੰ ਪਛਾਣਦੇ ਹੋਣੇ ਨੇ ਕਿ ਆਹ ਤਾਂ ਛੋਟੀ ਹੈ?
ਹਾਂਜੀ।
ਹੂੰ। ਜਦੋਂ ਸਕੂਲ ਦੇ ਵਿੱਚ ਜਾਂਦੇ ਹੋ, ਟੀਚਰਾਂ ਦੇ ਵੱਲੋਂ ਕਿੱਦਾਂ ਤੁਹਾਨੂੰ ਤੁਹਾਡੇ ਤੁਹਾਨੂੰ ਐਪਰੀਸ਼ੀਏਟ ਕੀਤਾ ਜਾਂਦਾ, ਤੁਹਾਨੂੰ ਸਰਾਹਿਆ ਜਾਂਦਾ, ਤੁਹਾਡੇ ਕੰਮ ਨੂੰ ਚੰਗਾ ਕਿਹਾ ਜਾਂਦਾ ਕਿ ਬਹੁਤ ਵਧੀਆ ਵਧੀਆ ਤਰੀਕੇ ਦੇ ਨਾਲ ਤੁਸੀਂ ਕਰਦੇ ਹੋ?
ਹਾਂਜੀ, ਕਿਹਾ ਜਾਂਦਾ ਆ।
ਹੂੰ। ਕੋਈ ਡਾਇਲੋਗ ਬੋਲ ਕੇ ਦਿਖਾਓ ਜਿਹੜਾ ਡਾਇਲੋਗ ਤੁਹਾਨੂੰ ਯਾਦ ਹੋਵੇ।
ਆਹੋ, ਦਵਾਂ ਤੈਨੂੰ ਮੈਂ ਚਾਹ ਨਾ ਪਾਰਲੇ ਜੀ।
ਹਾਂ।
ਮੈਂ ਜਿੱਦਾਂ ਚਾਹ ਮੈਨੂੰ ਦਿੰਦੀ, ਮੈਂ ਉਹਨੂੰ ਪੁੱਛਦਾ ਕਿ ਨਿੱਕੀ ਚਾਹ ਨਾਲ ਕੋਈ ਇਹ ਖਾਣ ਨੂੰ ਹੈਗਾ ਵਾ, ਤੇ ਫਿਰ ਉੱਥੇ ਦਾ ਡਾਇਲੋਗ ਸੀ ਇਹ ਜਿਹੜਾ।
ਹਾਂ। ਹਾਂ। ਪੁੱਤ ਤੇਰਾ ਕੀ ਨਾਮ ਹੈ?
ਸਿਮਰਨਜੀਤ ਕੌਰ।
ਤੁਸੀਂ ਵੱਡੀ ਹੋ ਹੈ?
ਹਾਂਜੀ।
ਜਦੋਂ ਤਾਂ ਬਾਈ ਤੁਹਾਨੂੰ ਆਵਾਜ਼ ਮਾਰਦਾ ਹੁੰਦਾ ਵੱਡੀਏ, ਇਹ ਸਾਰੀ ਚੀਜ਼ ਨੂੰ ਜਦੋਂ ਇਹ ਸਾਰੀ ਨੂੰ ਸਕਰੀਨ ਦੇ ਉੱਪਰ ਲੈ ਕੇ ਆਉਣਾ, ਜਦੋਂ ਵੀਡੀਓ ਬਣਾਉਂਦੇ ਹੋ, ਤੁਹਾਨੂੰ ਕਦੇ ਮਨ ਦੇ ਵਿੱਚ ਨਹੀਂ ਆਇਆ ਕਿ ਕੈਮਰਾ ਚੱਲਦਾ ਹੈ ਜਾਂ ਫਿਰ ਇੱਦਾਂ ਨਹੀਂ ਆਇਆ ਕਿ ਯਾਰ ਮੇਰੇ ਤੋਂ ਬੋਲਿਆ ਜਾਣਾ ਕਿ ਨਹੀਂ ਬੋਲਿਆ ਜਾਣਾ, ਇੱਦਾਂ ਦੀ ਚੀਜ਼ ਆਈ ਕਦੇ ਦਿਮਾਗ 'ਚ?
ਨਹੀਂ।
ਹੂੰ।
ਜਦੋਂ ਭਾਜੀ ਮੈਨੂੰ ਡਾਇਲੋਗ ਦੱਸਦੇ, ਮੈਨੂੰ ਉਦੋਂ ਚੇਤਾ ਹੋ ਜਾਂਦਾ।
ਹਾਂ।
ਭਾਜੀ ਨੇ ਮੈਨੂੰ ਬਸ ਪਹਿਲੀ ਗੱਲ ਤੇ ਇਹ ਕਿਹਾ ਵਾ ਵੀ ਕਿਸੇ ਦੀ ਗੱਲ ਵੱਲ ਧਿਆਨ ਨਹੀਂ ਦੇਣਾ, ਜੋ ਕਹਿੰਦਾ ਉਹਨੂੰ ਕਹੀ ਜਾਂਦੇ, ਤੁਸੀਂ ਆਪਣੇ ਕੰਮ ਵੱਲ ਧਿਆਨ ਦੇਣਾ ਵਾ।
ਹਾਂ।
ਦੂਜੀ ਗੱਲ ਵੀ ਤੁਸੀਂ ਕੈਮਰੇ ਵੱਲ ਨਹੀਂ ਵੇਖਣਾ ਜਦੋਂ ਵੀਡੀਓ ਬਣਾਉਣੀ ਆ, ਆਪਣੇ ਡਾਇਲੋਗ 'ਤੇ ਧਿਆਨ ਦੇਣਾ, ਕਿਸੇ ਦੇ ਡਾਇਲੋਗ 'ਤੇ ਧਿਆਨ ਨਹੀਂ ਦੇਣਾ ਵੀ ਤੂੰ ਤੈਨੂੰ ਤੈਨੂੰ ਉਹ ਡਾਇਲੋਗ ਆਉਂਦਾ ਕਿ ਨਹੀਂ ਆਉਂਦਾ, ਤੁਸੀਂ ਆਪਣੇ ਡਾਇਲੋਗ।
ਹੂੰ। ਹੂੰ। ਉਹ ਤਾਂ ਪਹਿਲਾਂ ਸੋਚਿਆ ਸੀ ਕਦੀ ਕਿ ਐਕਟਰ ਬਣਨਾ? ਹੁਣ ਤਾਂ ਤੁਸੀਂ ਐਕਟਰ ਬਣ ਗਏ ਹੋ, ਆਉਣ ਵਾਲੇ ਸਮੇਂ ਦੇ ਵਿੱਚ ਵੱਡੀਆਂ ਫਿਲਮਾਂ ਕਰੋ, ਅਸੀਂ ਕਾਮਨਾ ਕਰਦੇ ਹਾਂ, ਪਰ ਮਨ ਦੇ ਵਿੱਚ ਸੀਗਾ ਕਿ ਐਕਟਰ ਬਣਨਾ ਕਦੀ ਸੀਗਾ ਇਦਾਂ ਦਾ ਬਲਬਲੇ, ਜਾਂ ਭਾਜੀ ਨੇ ਕਿਹਾ ਤਾਂ ਕਰਦੇ ਹੋ?
ਨਹੀਂ, ਮੇਰੇ ਪਹਿਲਾਂ ਵੀ ਮਨ 'ਚ ਹੈਗਾ ਵੀ ਮੈਂ ਐਕਟਰ ਬਣਨਾ, ਜਦੋਂ ਭਾਜੀ ਨੇ ਕਿਹਾ।
ਲਓ ਵੀ ਆਹ ਆਹ ਕੁੜੀ ਇਹ ਐਕਟਰ ਬਣਨਾ ਚਾਹੁੰਦੀ ਸੀ ਤੇ ਐਕਟਰ ਬਣ ਵੀ ਗਈ ਹੈ। ਤੇ ਇਹ ਇਹ ਸਾਰੀ ਚੀਜ਼ ਦੇ ਵਿੱਚ ਇੱਕ ਚੀਜ਼ ਹੋਰ ਸਾਂਝੀ ਕਰਨੀ ਹੈ ਤੁਸੀਂ, ਪਰਿਵਾਰ ਦੇ ਵੱਲੋਂ ਤੁਹਾਨੂੰ ਕਿਸੇ ਤਰੀਕੇ ਦੇ ਨਾਲ ਕੁਝ ਕਿਹਾ ਤਾਂ ਨਹੀਂ ਜਾਂਦਾ ਕਿ ਵੀਡੀਓ ਬਣਾਉਣੀ ਨਹੀਂ, ਜਾਂ ਪਰਿਵਾਰ ਖੁਸ਼ ਹੁੰਦਾ?
ਪਰਿਵਾਰ ਮੇਰਾ ਬਹੁਤ ਖੁਸ਼ ਹੁੰਦਾ, ਉਹਨਾਂ ਨੇ ਕਦੀ ਇੱਦਾਂ ਨਹੀਂ ਕਿਹਾ ਵੀ ਵੀਡੀਓ ਬਣਾਉਣੀ ਨਹੀਂ ਆ।
ਹੂੰ।
ਹਾਂਜੀ।
ਬਾਹਰੋਂ ਜਦੋਂ ਰਿਸ਼ਤੇਦਾਰਾਂ ਦੇ ਫੋਨ ਆਉਂਦੇ ਆ, ਜਦੋਂ ਉਹ ਕਹਿੰਦੇ ਵੀ ਤੁਹਾਡੀ ਕੁੜੀ ਤਾਂ ਅਸੀਂ ਵੀਡੀਓ 'ਚ ਦੇਖੀ ਸੀ, ਬਹੁਤ ਸੋਹਣਾ ਕੰਮ ਕੀਤਾ, ਉਦੋਂ ਮਨ ਨੂੰ ਚਾਅ ਚੜ੍ਹਦਾ ਕਦੇ ਕੁੰਡਾ ਜਿਹਾ ਲਾ ਕੇ ਅੰਦਰ ਭੰਗੜਾ ਭੁੰਗੜਾ ਪਾਇਆ ਇਸ ਚੀਜ਼ ਨੂੰ ਸੋਚ ਕੇ?
ਹਾਂਜੀ, ਬੜਾ ਬੜਾ ਚਾਅ ਚੜ੍ਹਦਾ ਮਨ ਨੂੰ ਜਦੋਂ ਉਹ ਕਹਿੰਦੇ ਆ ਵੀ ਸਾਡੀਆਂ ਕੁੜੀਆਂ ਤਰੱਕੀ 'ਚ ਜਾਂਦੀਆਂ, ਸਾਡੀਆਂ ਕੁੜੀਆਂ ਵੀਡੀਓ ਬਣਾਉਂਦੀਆਂ, ਬੜਾ ਮਨ 'ਚ ਆਉਂਦਾ, ਬੜੀ ਖੁਸ਼ੀ ਜਿਹੀ ਹੁੰਦੀ ਮਨ ਨੂੰ।
ਹਾਂ। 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 ਤੁਹਾਡਾ ਪੁੱਤ ਕੀ ਨਾਮ?
ਲక్ష్ਮੀ।
ਅੱਛਾ, ਤੁਹਾਨੂੰ ਪੜ੍ਹਨ ਦੇ ਨਾਲ ਨਾਲ ਜਿਹੜੀ ਆ ਹੁਣ ਮੌਕਾ ਮਿਲਿਆ ਹੋਇਆ, ਤੁਸੀਂ ਐਕਟਿੰਗ ਕਰਦੇ ਹੋ, ਇਹ ਵੀਡੀਓਜ਼ ਦੇ ਵਿੱਚ ਆਉਂਦੇ ਹੋ, ਤੁਹਾਨੂੰ ਚੰਗਾ ਲੱਗਦਾ ਇਹ ਸਾਰੀ ਚੀਜ਼ ਕਰ?
ਹਾਂਜੀ, ਚੰਗਾ ਲੱਗਦਾ।
ਹੂੰ। ਕਿੰਨਾ ਸਮਾਂ ਹੋ ਗਿਆ ਤੁਹਾਨੂੰ ਤੇ ਕਿਹੜੀ ਕਿਹੜੀ ਵੀਡੀਓ ਦੇ ਵਿੱਚ ਆ ਚੁੱਕੇ ਹੋ, ਜਾਂ ਸਾਰੀਆਂ ਜਿਹੜੀਆਂ ਵੀਡੀਓਜ਼ ਨੇ ਉਹਦੇ ਡਾਇਲੋਗ ਕੋਈ ਯਾਦ ਹੈ ਤੁਹਾਨੂੰ ਜਿਹੜਾ ਬੋਲ ਸਕੋ?
ਹਾਂਜੀ।
ਹੂੰ, ਬੋਲੋ ਕੋਈ ਡਾਇਲੋਗ।
ਇੱਕ ਤੇ ਆ ਜਾਂਦੇ ਸਾਡੇ ਘਰ ਖਾਣ ਮਰਨ, ਉੱਤੋਂ ਨੁਕਸ ਪਿੰਨੀਆਂ ਕੱਢਦੇ ਆ।
ਇਹ ਇਹ ਜਿਹੜੀਆਂ ਇਹ ਇਹ ਜਿਹੜੀ ਭਾਜੀ ਭਾਸ਼ਾ ਹੈ, ਜਿਹੜੀ ਮਤਲਬ ਲਹਿਜ਼ਾ ਹੈ, ਇਹ ਇਹਨਾਂ ਦੇ ਵਿੱਚ ਨੈਚੁਰਲੀ ਹੈ ਜਾਂ ਤੁਸੀਂ ਦੱਸਦੇ ਹੋ ਕਿ ਇਸ ਢੰਗ ਤਰੀਕੇ ਦੇ ਨਾਲ ਡਾਇਲੋਗ ਡਿਲੀਵਰ ਕਰਨਾ?
ਇਹਨਾਂ ਨੂੰ ਇਹ- ਇਹਨਾਂ ਨੂੰ ਡਾਇਲੋਗ ਭਾਜੀ ਦੇਈਦੇ। ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਕਿ ਸਾਡੀ ਪੰਜਾਬੀ ਮਾਂ ਬੋਲੀ ਦੇ ਕੁਛ ਇਹੋ ਜਿਹੇ ਵਰਡ ਜਿਹੜੇ ਆ ਨਾ, ਮਤਲਬ ਬਹੁਤ ਸਾਰੇ ਅਲੋਪ ਹੋ ਗਏ ਜਿਹੜੇ ਲੋਕਾਂ ਨੂੰ ਪਤਾ ਨਹੀਂ।
ਹੂੰ।
ਹੁਣ ਨਵੇਂ ਬੰਦਿਆਂ ਨੂੰ ਕਿਸੇ ਨੂੰ ਪੁੱਛ ਲਓ ਹਨਾ, ਖੁਰਾ ਪੁੱਛ ਲਓ, ਨਹੀਂ ਪਤਾ ਹੋਊਗਾ ਹਨਾ।
ਹੂੰ। ਨਹੀਂ ਪਤਾ।
ਹੁਣ ਨਖੱਤਿਆ, ਬਿਮਾਰੀ ਪੈਣਾ, ਇਹ ਚੀਜ਼ਾਂ ਨਾ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਹੀ ਪੁਰਾਣਾ ਜਿਹੜਾ ਸਾਡਾ ਅ, ਕ- ਲੰਘ ਚੁੱਕਾ ਹਨਾ ਪੰਜਾਬੀ ਕਲਚਰ।
ਹਾਂ। ਹਾਂ। ਹੂੰ।
ਤੇ ਹੁਣ ਇਹ ਮੈਂ ਚਾਹੁੰਦਾ, ਮੈਂ ਅੱਗੇ ਪਹਿਲਾਂ ਵੀ ਤੁਹਾਨੂੰ ਦੱਸ ਕੇ ਹਟਿਆ ਕਿ ਮੈਂ ਚਾਹੁੰਦਾ ਕਿ ਉਹ ਚੀਜ਼ਾਂ ਨੂੰ ਆਪਾਂ ਜਿੰਦਾ ਰੱਖੀਏ ਲੋਕਾਂ ਦੇ ਵਿੱਚ, ਵੀ ਆਉਣ ਵਾਲੇ ਜਿਹੜੇ ਆਉਣ ਵਾਲੀ ਜਨਰੇਸ਼ਨ ਉਹਨਾਂ ਨੂੰ ਪਤਾ ਹੋਵੇ ਕਿ ਅ, ਸਾਡੀ ਮਾਂ ਬੋਲੀ ਦੇ ਜਿਹੜੇ ਅ, ਠੇ- ਠੇਠ ਪੰਜਾਬੀ ਦੇ ਸ਼ਬਦ ਉਹ ਕੀ ਆਗੇ।
ਹੂੰ।
ਉਹ ਤਾਂ ਕਰਕੇ ਫਿਰ ਉਹ ਚੀਜ਼ਾਂ ਉਹਨਾਂ ਨੂੰ ਦੱਸੀ ਜਾਂ ਤਾਂ ਉਹਨਾਂ ਕੋਲ ਕਰਵਾਈਦਾ ਵਾ।
ਹਾਂ। ਤਾਂ ਬੇਟੀਆਂ ਇੱਧਰ ਵੀ ਬੈਠੀਆਂ ਨੇ, ਕੀ ਨਾਮ ਆ ਪਤਾ ਤੁਹਾਡਾ?
ਵੀਰਪਾਲ।
ਵੀਰਪਾਲ। ਤੁਸੀਂ ਵੀਡੀਓਜ਼ ਦੇ ਵਿੱਚ ਜਿਹੜੇ ਡਾਇਲੋਗ ਬੋਲਦੇ ਹੋ, ਤੁਹਾਨੂੰ ਕਦੇ ਲੱਗਾ ਮਨ ਦੇ ਵਿੱਚ ਡਰ ਜਿਹਾ ਆਇਆ ਕਿ ਯਾਰ ਇਹ ਮੇਰੇ ਤੋਂ ਨਾ ਬੋਲਿਆ ਗਿਆ ਤਾਂ ਫਿਰ ਭਾਜੀ ਬੋਲੂਗਾ? ਕਦੇ ਹੋ ਜਾਂਦੀ ਇੱਦਾਂ ਕਿ ਭਾਜੀ ਨੇ ਦਬਕਾ ਦੁਬਕਾ ਵੀ ਮਾਰ ਦਿੱਤਾ ਹੋਵੇ?
ਨਹੀਂ ਭਾਜੀ।
ਹੂੰ।
ਸਿੱਖ ਜਾਂਦੇ ਹੋ?
ਹਾਂਜੀ।
ਭਾਜੀ ਮੈਨੂੰ ਲੱਗਦਾ ਤੁਹਾਡੇ ਤੋਂ ਡਰਦੇ ਤੁਸੀਂ ਦੇਖਦੇ ਆ।
ਨਹੀਂ ਨਹੀਂ, ਡਰਦੇ
ਡਰਦੇ ਤਾਂ ਨਹੀਂ?
ਨਹੀਂ।
ਨਹੀਂ, ਕੈਮਰੇ ਮੂਹਰੇ ਤਾਂ ਬੇਬਾਕ ਤਰੀਕੇ ਦੇ ਨਾਲ ਬੋਲਦੇ ਨੇ। ਪਰ ਤੁਹਾਡਾ ਕੀ ਨਾਮ ਹੈ?
ਤੈਨੂੰ।
ਤਨੂ। ਤੁਸੀਂ ਕੋਈ ਆਪਣੀ ਜਿਹੜੀ ਵੀਡੀਓ ਹੋਵੇ ਉਹਦਾ ਡਾਇਲੋਗ ਬੋਲ ਕੇ ਸੁਣਾਓ ਜਿੱਥੇ ਤੁਹਾਨੂੰ ਲੱਗਾ ਹੋਵੇ ਕਿ ਆਹ ਚੰਗਾ ਯਾਰ, ਆਹ ਮੈਂ ਬਹੁਤ ਸੋਹਣਾ ਬੋਲਿਆ ਸੀ, ਮੈਂ ਬੋਲ ਕੇ ਦੁਬਾਰਾ।
ਹਾਂਜੀ।
ਹੂੰ।
ਸੱਚ ਦੱਸੋ ਇਹ ਬਿਮਾਰੀ ਪੈਣਾ ਕੀ ਕੀ ਝੂਠ ਬੋਲ ਕੇ ਉਹਨਾਂ ਆਪਣੇ ਮਗਰ ਲਾਏ।
ਹਾਂ, ਤੁਹਾਡਾ ਪੁੱਤ ਕੀ ਨਾਮ ਹੈ?
ਜੈਸਮਿਨ।
ਤੁਸੀਂ ਆਪਣਾ ਡਾਇਲੋਗ ਕੋਈ ਬੋਲ ਕੇ ਦਿਖਾਓ ਜਿਹੜਾ ਤੁਹਾਨੂੰ ਚੰਗਾ ਲੱਗਦਾ।
ਇੱਥੋਂ ਫੜਾ ਨੀ ਮੈਨੂੰ ਡੰਡਾ, ਪਹਿਲੇ ਤਾਂ ਮੈਂ ਇਹਦੇ ਗਿੱਟੇ ਭੰਨਾ, ਫਿਰ ਉਹਦੇ ਭੰਨਦੀ, ਜਿਹੜਾ ਆਣ ਕੇ ਸੱਜ ਕੇ ਮੰਜੇ ਤੇ ਬਹਿ ਗਿਆ ਹੈ।
ਇੱਕ ਸੂਟਾਂ ਵਾਲੀ ਵੀਡੀਓ ਮੈਂ ਤੁਹਾਡੀ ਵੇਖੀ ਹੈ, ਸੂਟਾਂ ਵਾਲੀ ਵੀਡੀਓ ਨੂੰ ਬਹੁਤ ਸਰਾਹਿਆ ਗਿਆ ਸੀ। ਉਹ ਜਦੋਂ ਸੂਟਾਂ ਵਾਲੀ ਵੀਡੀਓ ਤੁਸੀਂ ਕਰਦੇ ਸੀ, ਉਹ ਸਾਰਾ ਕਨਸੈਪਟ ਜਦੋਂ ਭਾਜੀ ਨੇ ਦੱਸਿਆ ਤੁਹਾਨੂੰ, ਤੁਹਾਡੇ ਨਾਲ ਗੱਲ ਕੀਤੀ, ਉਸ ਦੇ ਵਿੱਚ ਜਿਹੜੇ ਸੂਟ ਮਿਲੇ ਸੀ ਉਹ ਵਾਪਸ ਲੈ ਲਏ ਸੀ ਤੁਹਾਨੂੰ ਕਿ ਤੁਹਾਨੂੰ ਦੇ ਦਿੱਤੇ ਸੀ ਤੁਹਾਨੂੰ ਪਾਉਣ ਨੂੰ?
ਦੇ ਦਿੱਤੇ ਸੀ।
ਅੱਛਾ, ਉਹ ਤੁਹਾਡੇ ਹੀ ਸੀ।
ਹਾਂਜੀ। ਹਾਂਜੀ।
ਇਹ ਸਾਰੀ ਚੀਜ਼ ਆਪਣੇ ਆਪ ਦੇ ਵਿੱਚ ਬੇਹੱਦ ਖਾਸ ਹੋ ਜਾਂਦੀ ਹੈ ਕਿਉਂਕਿ ਵੱਡੇ ਕਿਸੇ ਕਲਾਕਾਰ ਨੂੰ, ਵੱਡੇ ਕਿਸੇ ਐਕਟਰ ਨੂੰ, ਵੱਡੇ ਕਿਸੇ ਵੀਡੀਓ ਦੇ ਵਿੱਚ ਆਉਣ ਵਾਲੇ ਨੂੰ ਜਾਂ ਫਿਰ ਕਲਾਕਾਰ ਨੂੰ ਸਮਝਾਉਣਾ ਸੌਖਾ ਹੁੰਦਾ, ਪਰ ਬੱਚਿਆਂ ਦੇ ਨਾਲ ਇਹ ਸਾਰੀ ਚੀਜ਼ ਨੂੰ ਮੇਨਟੇਨ ਕਰਨਾ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਆਪਣੇ ਆਪ ਦੇ ਵਿੱਚ ਔਖਾ ਵੀ ਹੁੰਦਾ ਹੈ। ਪਰ ਬਹੁਤ ਚੰਗੇ ਤਰੀਕੇ ਦੇ ਨਾਲ ਬੌਂਡਿੰਗ ਇਹਨਾਂ ਦੀ ਇੱਕ ਦੂਸਰੇ ਦੇ ਨਾਲ ਹੈ, ਚੰਗੇ ਤਰੀਕਿਆਂ ਦੇ ਨਾਲ ਵੀਡੀਓ ਬਣਾਈਆਂ ਜਾਂਦੀਆਂ ਨੇ ਤੇ ਉਹ ਤਮਾਮ ਕਨਸੈਪਟ ਜਿਹੜੇ ਉਹਨਾਂ ਨੂੰ ਅੱਗੇ ਲਿਆਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਜਿਹੜੇ ਕਿ ਸਾਡੇ ਵਿਰਸੇ ਦੇ ਨਾਲ ਜੁੜੇ ਹੋਏ ਸੀ, ਪਰ ਅੱਜ ਕਿਤੇ ਨਾ ਕਿਤੇ ਵਿਸਰਦੇ ਦਿਖਾਈ ਦਿੰਦੇ ਨੇ। ਬੈਕ ਟੂ ਸਰਦਾਰ ਸਾਹਿਬ, ਮੈਂ ਦੋ ਚਾਰ ਗੱਲਾਂ ਤੁਹਾਡੇ ਨਾਲ ਕਰਨੀਆਂ। ਇੱਕ ਤਾਂ ਜਦੋਂ ਤੁਸੀਂ ਬੋਲਦੇ ਹੋ ਮੈਨੂੰ ਇੱਦਾਂ ਲੱਗਦਾ ਕਿ ਸ਼ਾਇਦ ਇਹ ਬੰਦਾ ਖਿਜਿਆ ਹੁੰਦਾ। ਉਹ ਖਿਜਿਆ ਹੁੰਦਾ ਕਿ ਉਹ ਵੀਡੀਓ ਦੀ ਡਿਮਾਂਡ ਹੁੰਦੀ ਹੈ ਕਿ ਇਸੇ ਤਰੀਕੇ ਬੋਲਣਾ?
ਉਹ ਵੀਡੀਓ ਦੀ ਡਿਮਾਂਡ ਹੀ ਹੁੰਦੀ ਆ ਭਾਜੀ, ਫਿਰ ਕਹਿੰਦੇ ਆ ਕਿ ਇਸ ਤਰ੍ਹਾਂ ਹੀ ਬੋਲਣਾ ਵਾ ਤੇ।
ਹੂੰ। ਕਰਾਰਾ ਕਰ ਦਿਓ।
ਹਾਂਜੀ, ਉਹ ਜਿੱਦਾਂ ਭਾਜੀ ਕਹਿ ਦਿੰਦੇ ਉੱਦਾਂ ਬੋਲੀਦਾ।
ਹਾਂ ਹਾਂ।
ਹਾਂਜੀ।
ਇਹ ਇਹ ਸਾਰੀ ਚੀਜ਼ ਦੇ ਵਿੱਚ ਜਦੋਂ ਤੁਸੀਂ ਹੁਣ ਤੱਕ ਇੱਥੇ ਤੱਕ ਆ ਗਏ ਹੋ, ਏਟਥ ਦੇ ਵਿੱਚ ਤੁਸੀਂ ਪੜ੍ਹਦੇ ਹੋ, ਇਹ ਸਾਰੀ ਚੀਜ਼ ਨੂੰ ਲੈ ਕੇ ਜਦੋਂ ਤੁਹਾਨੂੰ ਬਾਹਰ ਫੋਟੋਆਂ ਫੋਟਾਂ ਖਿਚਾਉਣ ਨੂੰ ਖਿੱਚਾ ਧੋਈ ਹੁੰਦੀ ਹੈ, ਉਦੋਂ ਗੁੱਸਾ ਜਿਹਾ ਤਾਂ ਨਹੀਂ ਆਉਂਦਾ ਯਾਰ ਕਿੱਧਰਲੇ ਪਾਸੇ ਫਸ ਗਿਆ ਮੈਂ ਤਾਂ, ਧੋਈ ਫਿਰਦੇ ਨੇ?
ਨਹੀਂ ਨਹੀਂ, ਉਹ ਪਹਿਲਾਂ ਤਾਂ ਹੁੰਦਾ ਵਾ, ਪਰ ਜਦੋਂ ਫਿਰ ਹੁਣ ਕਈਆਂ ਕਈ ਆ ਉਹ ਕਹਿੰਦੇ ਨਹੀਂ ਆਹ ਨਹੀਂ ਚੰਗੀ ਆ, ਆਹ ਖਿਡਾਉਣੀ ਆ, ਤੇ ਉਦੋਂ ਫਿਰ ਥੋੜ੍ਹਾ ਜਿਹਾ ਹੁੰਦਾ ਵਾ, ਉੱਦਾਂ ਨਹੀਂ।
ਹੂੰ। ਵੀ ਇਹਨਾਂ ਦੇ ਪੋਜ ਹੀ ਨਹੀਂ ਬਣਦੇ।
ਹਾਂਜੀ, ਉਹ ਫਿਰ ਕਈਆਂ ਦੇ ਨਹੀਂ ਇੱਥੋਂ ਨਹੀਂ ਆਈ ਸਹੀ, ਇੱਧਰ ਕਾਲੀ ਆਉਣ ਡਈ ਆ, ਇੱਧਰ ਜ਼ਿਆਦਾ ਸਾਫ਼ ਹੋ ਗਈ ਆ, ਉਦੋਂ ਫਿਰ ਚੜ੍ਹਦਾ ਮਾੜਾ ਮੋਟਾ ਗੁੱਸਾ, ਉਦੋਂ ਕਹਿ ਦਈਦਾ।
ਹਾਂ। ਹੂੰ ਹੂੰ ਹੂੰ। ਲਓ ਬਈ, ਗੁੱਸਾ ਨਾ ਚੜਾਇਆ ਕਰੋ, ਇਹ ਤਪ ਜਾਂਦੇ ਆ ਸਰਦਾਰ ਸਾਹਿਬ। ਤੇ ਇਹ ਇਹ ਸਾਰੀ ਚੀਜ਼ ਦੇ ਵਿੱਚ ਜਦੋਂ ਹੁਣ ਤੁਸੀਂ ਮੇਲੇ ਮਸੰਦੇ ਜਾਂਦੇ ਹੋਣੇ ਹੋ, ਜਦੋਂ ਉੱਥੇ ਤੁਸੀਂ ਜਾਓ ਕਿ ਭਾਈ ਤੁਸੀਂ ਮੇਲਾ ਦੇਖਣ ਗਏ ਹੋ, ਕਿਉਂਕਿ ਤੁਹਾਡੇ ਮਨ ਦੇ ਵਿੱਚ ਤਾਂ ਹੈ ਨਹੀਂ ਤੁਸੀਂ ਤਾਂ ਮੇਲਾ ਵੇਖਣ ਗਏ ਹੋ, ਉੱਥੇ ਜਦੋਂ ਤੁਹਾਨੂੰ ਘੇਰਾ ਘੂਰਾ ਪੈ ਜਾਂਦਾ ਉਦੋਂ ਵੀ ਮਨ ਦੇ ਵਿੱਚ ਆਉਂਦਾ ਯਾਰ ਮੈਨੂੰ ਤਾਂ ਮੇਲਾ ਵੇਖਣ ਨਹੀਂ ਦਿੱਤਾ, ਮੇਲੇ ਵਾਲੇ ਮੈਨੂੰ ਵੇਖੀ ਜਾਂਦੇ ਨੇ?
ਉਹ ਕਈ ਹੁਣ ਗਾਉਣ ਵਾਲੇ ਵੀ ਲੱਗੇ ਹੁੰਦੇ ਆ ਤੇ ਉਹ ਹਾਂਜੀ, ਉਹ ਫਿਰ ਕਹਿੰਦੇ ਵੀ ਨਹੀਂ ਨਹੀਂ ਕੱਢੋ ਟਾਈਮ, ਤੁਸੀਂ ਵੀ ਲਾਓ ਸ਼ੋਅ, ਤੇ ਉਹ ਫਿਰ ਉਦੋਂ ਕਰਨਾ ਪੈਂਦਾ ਵਾ।
ਹਾਂ, ਉਹ ਤੁਹਾਡੇ ਵੱਲ ਹੋ ਜਾਂਦੇ। ਹੂੰ
ਉੱਦਾਂ ਜਦੋਂ ਕਿਤੇ ਜਾਈਦਾ ਵਾ ਤੇ ਉੱਦਾਂ ਵੀ ਕਹਿੰਦੇ ਆ ਲੋਕੀ ਵੀ ਸਾਡੇ ਨਾਲ ਫੋਟੋ ਖਿਚਾ, ਇੱਧਰ ਆ ਇੱਧਰ ਆ, ਉਦੋਂ ਫਿਰ ਹੋ ਜਾਂਦਾ ਥੋੜ੍ਹਾ।
ਹੂੰ ਹੂੰ। ਬਾਈ ਜੀ, ਪਿੰਡ ਦੇ ਵਿੱਚੋਂ ਸਾਥ ਕਿਵੇਂ ਦਾ? ਪਿੰਡ ਦੇ ਵਿੱਚੋਂ ਲੋਕ ਸ਼ਲਾਘਾ ਕਰਦੇ ਨੇ, ਤੁਹਾਡੇ ਆਸ-ਪਾਸ ਦੇ ਇਲਾਕੇ ਦਾ ਤੁਸੀਂ ਨਾਮ ਰੌਸ਼ਨ ਕੀਤਾ ਹੈ, ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਪਿੰਡ ਵਾਲਿਆਂ ਦਾ ਰਿਐਕਸ਼ਨ ਕੀ ਹੈ?
ਨਹੀਂ, ਪਿੰਡ ਵਾਲਾ ਭਾਜੀ ਬਹੁਤ ਵਧੀਆ ਸਾਥ, ਇਹਨਾਂ ਨੇ ਕਦੀ ਨਹੀਂ ਕਿਹਾ ਕਿ ਮਤਲਬ ਬੱਚਿਆਂ ਦੇ ਨਾਲ ਕਿਉਂ ਕਰਦੇ ਹੋ ਜਾਂ ਸਾਡੇ ਬੱਚਿਆਂ ਦੀ ਪੜ੍ਹਾਈ ਖਰਾਬ ਹੁੰਦੀ ਆ।
ਹੂੰ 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 ਜੀ।
ਵਧੀਆ ਸਾਥ ਦਿੰਦੇ ਆ ਅਤੇ ਵਧੀਆ ਵੀ ਲੱਗਦਾ ਵਾ ਅਤੇ ਪਿੰਡ ਵਾਲਿਆਂ ਤੋਂ ਵੈਸੇ ਪੂਰੀ ਸਪੋਰਟ ਹੀ ਹੈਗੀ ਭਾਜੀ।
ਮੈਂ ਤੁਹਾਡੇ ਤੋਂ ਵਾਪਸ ਆਉਂਗਾ, ਮੈਂ ਪਿੰਡ ਵਾਲਿਆਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰੂੰਗਾ। ਇੱਥੇ ਸਰਦਾਰ ਸਾਹਿਬ ਨੇ। ਸਰਦਾਰ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ? ਠੀਕ ਠਾਕ ਹੋ?
ਬਹੁਤ ਵਧੀਆ ਜੀ।
ਤੁਹਾਡੇ ਪਿੰਡ ਦੇ ਵਿੱਚੋਂ ਬਹੁਤ ਸਾਰੇ ਕਲਾਕਾਰ ਨੇ ਜਿਨ੍ਹਾਂ ਦੇ ਨਾਲ ਗੱਲ ਕਰ ਰਹੇ ਹਾਂ। ਤੁਹਾਨੂੰ ਜਦੋਂ ਬਾਹਰ ਅੰਦਰ ਕੋਈ ਕਹਿੰਦਾ ਹੋਣਾ ਕਿ ਆਹ ਵੀਡੀਓ ਵੇਖੀ ਅਸੀਂ ਤੁਹਾਡੇ ਪਿੰਡ ਦੀ ਆ, ਮਾਣ ਜਿਹਾ ਮਹਿਸੂਸ ਹੁੰਦਾ?
ਹੁੰਦਾ ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਹੂੰ
ਬੱਚਾ ਸਾਡੇ ਨੂੰ ਚੰਗੇ ਪਾਸੇ ਤੋਰਿਆ ਉਹਨਾਂ ਜੀ।
ਹੂੰ
ਹਾਂਜੀ, ਬਹੁਤ ਚੜ੍ਹਦੀ ਕਲਾ ਜੀ, ਕਿਰਪਾ ਪਾਤਸ਼ਾਹ ਦੀ ਜੀ।
ਹੂੰ ਤੁਹਾਨੂੰ ਰਿਸ਼ਤੇਦਾਰਾਂ ਦੇ ਜਦੋਂ ਫੋਨ ਆਉਂਦੇ ਹੋਣੇ ਆ, ਕੋਈ ਸੁੱਖ ਸੁਨੇਹਾ ਆਉਂਦਾ ਹੋਣਾ, ਉਦੋਂ ਦੱਸਦੇ ਹੋਣੇ ਵੀ ਸਾਡੇ ਪਿੰਡ ਦਾ ਹੀ ਆ ਭਾਈ, ਸਾਡੇ ਪਿੰਡ ਦੇ ਨਿਆਣੇ ਨੇ।
ਹਾਂਜੀ ਹਾਂਜੀ, ਖਾਸ ਕਰਕੇ ਉਹ ਜੋ ਬੱਚਾ ਨਾ ਜੀ ਆਪਣਾ ਜੀ, ਉਹ ਆਪਣਾ ਗੁਰਭਾਈ ਹੈ ਜੀ।
ਹਾਂ, ਅੱਛਾ ਜੀ।
ਅੰਮ੍ਰਿਤਧਾਰੀ ਸਿੰਘ ਆ ਜੀ, ਬਹੁਤ ਚੜ੍ਹਦੀ ਕਲਾ ਵਾਲੇ ਸਿੰਘ ਆ ਜੀ।
ਹੂੰ ਹੂੰ
ਹਾਂਜੀ, ਗੁਰੂ ਘਰ ਸੇਵਾ ਕਰਦੇ ਆ, ਬਾਣੀ ਪੜ੍ਹਦੇ ਜੀ।
ਅੱਛਾ ਜੀ। ਹੂੰ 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 ਜੀ, ਬਹੁਤ ਮਿਹਰਬਾਨੀ ਸਰਦਾਰ ਸਾਹਿਬ।
ਹਾਂਜੀ, ਰਿਸ਼ਤੇਦਾਰ ਪੁੱਛਦੇ ਆ ਵੀ ਕਿੱਦਾਂ ਤੁਹਾਨੂੰ ਇਹ ਬੱਚਾ ਪਿਆਰ ਕਰਦਾ, ਬਹੁਤ ਕਰਦਾ ਜੀ ਭਾਜੀ। ਜੀ ਹਾਂਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਨੇ? ਠੀਕ ਠਾਕ ਹੋ?
ਵਧੀਆ ਵਧੀਆ, ਤੁਸੀਂ ਸੁਣਾਓ?
ਤੁਹਾਡੇ ਪਿੰਡ ਦੇ ਵਿੱਚੋਂ ਬਹੁਤ ਸਾਰੇ ਕਲਾਕਾਰ ਆ ਜਿਨ੍ਹਾਂ ਦੇ ਨਾਲ ਅਸੀਂ ਗੱਲ ਕਰ ਰਹੇ ਹਾਂ। ਕੀ ਕਹਿਣਾ ਚਾਹੁੰਦੇ ਹੋ? ਮਨ ਨੂੰ ਚਾਅ ਚੜ੍ਹਦਾ ਹੈ ਕਿ ਤੁਹਾਡੇ ਇਲਾਕੇ ਦਾ ਨਾਮ ਰੋਸ਼ਨ ਕੀਤਾ?
ਹਾਂਜੀ ਹਾਂਜੀ, ਬੜਾ ਚੜ੍ਹਦਾ।
ਹੂੰ
ਜੇ ਕਿਤੇ ਕੋਈ ਵੀਡੀਓ ਵੇਖਣ ਡਿਆ ਹੋਵੇ ਬੱਸ 'ਚ ਵੀ ਨਾ ਤੇ ਲਾਗੇ ਹੋਈਏ ਤੇ ਕਹੀਦਾ ਖਾ ਸਾਡੇ ਪਿੰਡ ਦੇ ਭਾਜੀ ਆ।
ਹਾਂ, ਸਾਡੇ ਪਿੰਡ ਦੇ ਨੇ। ਹਾਂ, ਇਹ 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 ਚੀਜ਼ ਨੂੰ ਬੜਾ ਵੱਡੇ ਪੱਧਰ ਦੇ ਉੱਪਰ ਲੈ ਕੇ ਗਏ ਨੇ।
ਹਾਂਜੀ, ਨਿਰੰਜਨਪੁਰ ਦੇ।
ਬਹੁਤ ਸਾਰੇ ਲੋਕ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਇਹਨਾਂ ਨੂੰ ਪਿਆਰ ਕਰਦੇ ਨੇ। ਇਹ ਸਾਰੀ ਚੀਜ਼ ਨੂੰ ਲੈ ਕੇ ਆਉਣ ਵਾਲੇ ਬੱਚਿਆਂ ਦਾ ਜਿਹੜਾ ਭਵਿੱਖ ਹੈ, ਵੱਡੇ ਸਮੇਂ ਦੇ ਵਿੱਚ ਜਾ ਕੇ, ਵੱਡੇ ਹੋ ਕੇ, ਵੱਡੀ ਉਮਰ ਦੇ ਵਿੱਚ ਜਾ ਕੇ ਵੱਡੇ ਕਲਾਕਾਰ ਬਣ ਸਕਦੇ ਨੇ। ਤੁਹਾਨੂੰ ਲੱਗਦਾ ਹੈ ਕਿ ਸ਼ੁਰੂਆਤ ਚੰਗੇ ਤਰੀਕੇ ਦੇ ਨਾਲ ਹੋ ਗਈ ਹੈ?
ਹਾਂਜੀ ਹਾਂਜੀ, ਪਰ ਗਾੜੀ ਤੁਹਾਨੂੰ ਪਤਾ ਕਿਸਮਤ ਆ, ਜਿੰਨੇ ਜਿੱਥੇ ਜਾਣਾ ਭਾਜੀ, ਉਹ ਦਾਣਾ ਪਾਣੀ ਜਿੱਥੇ ਲਿਖਿਆ ਨਾ ਕਿਸੇ ਦਾ, ਉਹਨੇ ਉੱਥੇ ਹੀ ਜਾਣਾ।
ਹੂੰ ਹਾਂ ਹੂੰ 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 ਮਤਲਬ ਮਨ ਦੇ ਵਿੱਚ ਚਾਅ ਤਾਂ ਹੁੰਦਾ ਨਾ ਕਿ ਸਾਡੇ ਪਿੰਡ ਦੇ ਨੇ।
ਜਿੰਨੇ ਇਹਦੇ ਵਿੱਚ ਐਕਟਰ ਬਣਨਾ ਹੈ ਨਾ, ਤੁਹਾਨੂੰ ਪਤਾ ਆਪਣੇ ਆਪ ਹੀ ਰੱਬ ਨੇ ਉਸ ਲਾਈਨ 'ਚ ਪਾ ਲੈਣਾ। ਹਾਂਜੀ, ਬਿਲਕੁਲ ਬਿਲਕੁਲ, ਬਹੁਤ ਜ਼ਿਆਦਾ ਚਾਅ ਹੁੰਦਾ।
ਸੋ ਇਹ ਇਹ ਸਾਰੀ ਚੀਜ਼ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਜਿੱਥੇ ਬਾਈ ਜੀ ਉਹਨਾਂ ਦੇ ਕੰਮ ਨੂੰ ਦੇਸ਼ ਦੁਨੀਆ ਦੇ ਵਿੱਚ ਸਰਾਹਿਆ ਜਾਂਦਾ ਹੈ, ਉੱਥੇ ਹੀ ਪਿੰਡ ਦੇ ਬਾਰੇ ਅਕਸਰ ਕਿਹਾ ਜਾਂਦਾ ਹੈ ਕਿ ਪਹਿਲਾਂ ਪਿੰਡ ਦੇ ਵਿੱਚ ਕਿਸ ਤਰੀਕੇ ਦੀ ਬੰਦੇ ਦੀ ਸ਼ਖਸੀਅਤ ਹੈ, ਉਹਨੂੰ ਵੇਖਣਾ ਵਾਚਣਾ ਚਾਹੀਦਾ ਹੈ। ਇੱਧਰ ਬੱਚੀਆਂ ਦਾ ਸੁਨੇਹਾ ਸਾਨੂੰ ਆਇਆ ਕਿ ਡਾਇਲੌਗ ਬੋਲਣੇ ਨੇ। ਕਿਹੜਾ ਡਾਇਲੌਗ ਬੋਲਣਾ ਬਾਈ, ਕਿਹਨੇ ਬੋਲਣਾ ਪਹਿਲਾਂ? ਹੂੰ
ਜੇ ਉਹ ਫੋਨ ਤੇ ਲੱਗਾ ਰਹਿੰਦਾ ਤੇ ਤੂੰ ਬੜਾ ਸਾਊ ਐਵੇਂ, ਅੱਧੀ ਕੁ ਰਾਤ ਨੂੰ ਤੇ ਤੈਨੂੰ ਵੀ ਦੌਰੇ ਜੇ ਪੈਂਦੇ। ਸਾਡੇ ਸਿਰ ਤੇ ਚੜ੍ਹ ਕੇ ਫੋਨ ਤੇ ਪਤਾ ਨਹੀਂ ਕੀ ਕੁੜ ਕੁੜ ਕਰਦਾ ਰਹਿੰਦਾ, ਸਾਡੀ ਵੀ ਨੀਂਦ ਖਰਾਬ ਕਰਦਾ। ਆਪ ਤੇ ਤੇਰੇ ਡੇਲਿਆਂ 'ਚ ਨੀਂਦ ਪੈਂਦੀ ਨਹੀਂ ਆ।
ਹੂੰ ਤੁਸੀਂ ਪੁੱਤ?
ਚੰਦਰਾ ਤੂੰਬੀ ਦੇ ਮੂੰਹ ਵਾਲਾ ਨੈਸ਼।
ਹਾਂ, ਪਾਥੀ ਵਾਲਾ ਸੁਣਾ ਦਿਓ। ਕਿਹੜਾ ਪਾਥੀ ਵਾਲਾ? ਅੱਛਾ, ਤੁਹਾਡਾ।
ਨਖੱਤੀ ਦਾ ਮੂੰਹ ਤੇ ਪਾਤੀ ਚ ਘਸੁੰਨ ਮਾਰਿਆ ਹੁੰਦਾ।
ਹੂੰ ਇਹ ਤੁਸੀਂ ਵੇਖ ਸਕਦੇ ਹੋ, ਮੈਂ ਓਨਾ ਹੱਸ ਨਹੀਂ ਸਕਦਾ ਕੈਮਰੇ ਤੇ ਜਿੰਨਾ ਮੈਨੂੰ ਹੱਸਣਾ ਚਾਹੀਦਾ ਸੀ, ਪਰ ਇਹਨਾਂ ਬੱਚੀਆਂ ਦੀ ਡਾਇਲੋਗ ਡਿਲੀਵਰੀ, ਇਹਨਾਂ ਬੱਚੀਆਂ ਦਾ ਕਨਸੈਪਟ ਨੂੰ ਸਮਝਣਾ, ਇਹ ਸਾਰੀ ਚੀਜ਼ ਦੇ ਬਾਰੇ ਜਿਹੜੀ ਵੀ ਜਾਣਕਾਰੀ ਜਿਸ ਵੀ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਦਿੱਤੀ ਗਈ ਆ, ਮੈਨੂੰ ਬੜਾ ਇਹ ਲੱਗਾ ਕਿ ਜ਼ਮੀਨ ਦੇ ਨਾਲ ਜੁੜੇ ਹੋਏ ਕਨਸੈਪਟ ਨੇ, ਜ਼ਮੀਨ ਦੇ ਨਾਲ ਜੁੜੇ ਹੋਏ ਕਨਸੈਪਟਾਂ ਦੇ ਉੱਪਰ ਨਿਰਧਾਰਤ ਵੀਡੀਓਜ਼ ਬਣਾਉਣੀਆਂ, ਇਹ ਸਾਰੀ ਚੀਜ਼ ਨੂੰ ਲੈ ਕੇ ਆਪਣੇ ਆਪ ਦੇ ਵਿੱਚ ਬੇਹੱਦ ਖਾਸ ਹੋ ਜਾਂਦਾ ਹੈ। ਇੱਕ ਤਾਂ ਵਿਰਸੇ ਦੇ ਨਾਲ ਜੁੜੇ ਹੋਏ ਨੇ, ਦੂਸਰਾ ਇਹਨਾਂ ਬੱਚੀਆਂ ਦੇ ਮਨ ਦੇ ਵਿੱਚ ਚਿਣਗ ਇੱਕ ਲਾਈ ਹੋਈ ਹੈ ਕਿ ਅਸੀਂ ਚੰਗੇ ਪਾਸੇ ਨੂੰ ਜਾਣਾ ਹੈ, ਗਲਤ ਤਰੀਕੇ ਦੀ ਕਿਸੇ ਵੀ ਤਰੀਕੇ ਦੀ ਕੋਈ ਕਾਰਵਾਈ ਦੇ ਉੱਪਰ ਨਾ ਤਾਂ ਧਿਆਨ ਦੇਣਾ, ਨਾ ਸੁਣਨਾ, ਆਪਣੇ ਕੰਮ ਉੱਪਰ ਧਿਆਨ ਦੇਣਾ। ਜਾਂਦੇ ਜਾਂਦੇ ਆਪਾਂ ਬਾਈ ਜੀ ਹੁਣਾਂ ਤੋਂ ਇੱਕ ਦੋ ਸਵਾਲ ਲਵਾਂਗੇ, ਉਸ ਤੋਂ ਬਾਅਦ ਸਮਾਪਤੀ ਵੱਲ ਨੂੰ ਵਧਾਂਗੇ। ਬਾਈ ਜੀ, ਹੁਣ ਬੱਚਿਆਂ ਦੇ ਨਾਲ ਤੁਸੀਂ ਇਹ ਵੀਡੀਓਜ਼ ਬਣਾਉਂਦੇ ਹੋ, ਆਉਣ ਵਾਲੇ ਸਮੇਂ ਦੇ ਵਿੱਚ ਕਨਸੈਪਟ ਕੀ ਕੀ ਰਹਿਣ ਵਾਲੇ ਨੇ, ਮਹੀਨੇ ਦੇ ਵਿੱਚ ਕਿੰਨੀਆਂ ਵੀਡੀਓਜ਼ ਕਰੋਗੇ, ਇਸ ਦੇ ਬਾਰੇ ਪਲਾਨ ਕਰਦੇ ਹੋ ਜਾਂ ਫਿਰ ਜਿਸ ਵੀ ਤਰੀਕੇ ਦੇ ਨਾਲ ਵਹਾਅ ਵਹਿੰਦਾ ਉਹਦੇ ਵਿੱਚ ਹੀ ਤੁਰੇ ਜਾਂਦੇ ਹੋ?
ਨਹੀਂ ਜੀ ਨਹੀਂ, ਹੁਣ ਸਾਡਾ ਭਾਜੀ ਅਸੀਂ ਵੱਡੀਆਂ ਵੀਡੀਓ ਕਰ ਰਹੇ ਹਾਂ ਜਿਵੇਂ ਹੁਣ ਅਗਲੀ ਨੈਕਸਟ ਵੀਡੀਓ ਮੈਂ ਲਿਖ ਰਿਹਾ ਜੀ ਉਹਦੀ ਹੈ ਨਾ ਸਕ੍ਰਿਪਟ, ਅਤੇ ਉਹ ਵੀਡੀਓ ਥੋੜ੍ਹੀ ਵੱਡੀ ਲੈ ਕੇ ਆਵਾਂਗੇ ਭਾਜੀ।
ਹੂੰ ਹੂੰ ਹੂੰ
ਉਹਦੇ ਵਿੱਚ ਮੈਂ ਸਾਰੇ ਬੱਚੇ ਲਊਂਗਾ ਜਿੰਨੇ ਵੀ ਮੇਰੇ ਟੀਮ ਮੈਂਬਰ ਆ, ਅਤੇ ਉਹ ਵੀਡੀਓ ਹੋ ਗਈ ਜਿੱਦਾਂ ਉੱਨੀ ਸੌ ਸਤਾਨਵੇਂ ਅਠਾਨਵੇਂ ਦੇ ਵਿੱਚ ਮੈਰਿਜਾਂ ਹੋਈਆਂ ਹੁੰਦੀਆਂ, ਉਹਦੇ ਉਹਦੇ ਆਧਾਰ 'ਤੇ ਲੈ ਕੇ ਆਊਂਗਾ ਭਾਜੀ।
ਹੂੰ ਹਾਂ
ਉਹ ਸਾਰਾ ਮਾਹੌਲ ਵਿਖਾਇਆ ਜਾਊਗਾ ਜੋ ਵੀ ਪਹਿਲਾਂ ਸੀਗਾ ਕਿ ਅੱਜ ਕਿੱਦਾਂ ਦਾ ਮਾਹੌਲ ਹੈ ਅਤੇ ਉਸ ਟਾਈਮ 'ਤੇ ਕਿੱਦਾਂ ਦਾ।
ਹੂੰ ਜੀ। ਹੂੰ
ਅਤੇ ਕੋਸ਼ਿਸ਼ ਇਹੀ ਆ ਕਿ ਅਗਾਂਹ ਆਉਣ ਵਾਲੇ ਟਾਈਮ ਦੇ ਵਿੱਚ ਇਹਦੇ ਤੋਂ ਵਧੀਆ ਹੀ ਕਰਾਂ, ਵੀ ਪਹਿਲਾਂ ਫੋਨ 'ਤੇ ਕਰੀਆਂ, ਫਿਰ ਹੁਣ ਕੈਮਰਾ ਲੈ ਲਿਆ ਅਤੇ ਹੁਣ ਕੈਮਰੇ 'ਤੇ ਜਿੰਨੀਆਂ ਵੀਡੀਓ ਆਉਣਗੀਆਂ ਸਾਰੀਆਂ ਕੈਮਰੇ 'ਤੇ ਆਉਣਗੀਆਂ, ਥੋੜ੍ਹਾ ਵਧੀਆ ਕੰਸੈਪਟ ਲੈ ਕੇ ਆਵਾਂਗੇ ਵੱਡੇ।
ਹੂੰ ਹੂੰ ਬਾਈ ਜੀ, ਤੁਸੀਂ ਉਹਦਾ ਕਮੈਂਟਾਂ ਨੂੰ ਪੜ੍ਹਦੇ ਰਹਿੰਦੇ ਹੋ, ਸੁੱਖ ਸੁਨੇਹੇ ਤਾਂ ਤੁਹਾਨੂੰ ਆਉਂਦੇ ਰਹਿੰਦੇ ਨੇ, ਪਰ ਦਰਸ਼ਕ ਜਿਹੜੇ ਤੁਹਾਨੂੰ ਦੇਖ ਰਹੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਕੀ ਮਨ ਦੇ ਵਲਵਲੇ ਨੇ? ਕੀ ਇੱਕ ਸੰਦੇਸ਼ ਹੁੰਦਾ ਹੈ ਬੰਦੇ ਨੂੰ ਕਹਿਣਾ ਕਿ ਕਿਸੇ ਤਰੀਕੇ ਦੇ ਨਾਲ ਮੈਨੂੰ ਕੋਈ ਪਲੇਟਫਾਰਮ ਮਿਲੇ, ਮੈਂ ਆਹ ਚੀਜ਼ ਕਹਿਣਾ ਚਾਹੁੰਦਾ, ਕੀ ਤੁਸੀਂ ਕਹਿਣਾ ਚਾਹੁੰਦੇ ਹੋ? ਕੀ ਮਨ ਦੇ ਵਿੱਚ ਵਿਚਾਰ?
ਮਨ ਦੇ ਵਿੱਚ ਇਹੀ ਆ ਕਿ ਭਾਜੀ ਜਿੱਦਾਂ ਹੁਣ ਪਿਆਰ ਕਰਦੇ ਆ, ਆਉਣ ਵਾਲੇ ਟਾਈਮ ਦੇ ਵਿੱਚ ਸਮੇਂ ਦੇ ਵਿੱਚ ਵੀ ਇੱਦਾਂ ਹੀ ਪਿਆਰ ਕਰਦੇ ਰਹਿਣ ਮੈਨੂੰ ਸਾਰੇ।
ਹੂੰ ਹੂੰ
ਅਤੇ ਜਿੰਨੀਆਂ ਬੱਚੀਆਂ ਮੈਂ ਚਾਹੁੰਦਾ ਵਾਂ ਕਿ ਇਹਨਾਂ ਨੂੰ ਵਧੀਆ ਪਲੇਟਫਾਰਮ ਮਿਲੇ ਇਹਨਾਂ ਦੀ ਮਤਲਬ ਸਪੋਰਟ ਦੇ ਨਾਲ, ਅਤੇ ਜਿੱਦਾਂ ਸਾਰੇ ਹੀ ਮੇਰੇ ਜਿੰਨੇ ਨਾਲ ਮੇਰੇ ਕੰਮ ਕਰਨ ਵਾਲੇ ਸਾਰੇ ਹੀ ਅੱਗੇ ਜਾਣ, ਹੈ ਨਾ, ਅਤੇ ਬਸ ਇੱਦਾਂ ਹੀ ਪਿਆਰ ਦਿੰਦੇ ਰਹਿਣ, ਹੋਰ ਤਾਂ ਮੈਂ ਕੀ ਕਹਿਣਾ ਇਹਨਾਂ ਨੂੰ।
ਹੂੰ ਜੀ।
ਹਾਂਜੀ,
ਬਾਈ ਜੀ, ਬਹੁਤ ਬਹੁਤ ਮਿਹਰਬਾਨੀ, ਤੁਸੀਂ ਸਮਾਂ ਦਿੱਤਾ, ਬੈਠੇ ਹੋ, ਕਿਉਂਕਿ ਤੁਹਾਡੀਆਂ ਵੀਡੀਓਜ਼ ਦੇ ਵਿੱਚ ਤੁਸੀਂ ਦੌੜਦੇ ਭੱਜਦੇ ਚੱਲਦੇ ਤੇ ਇੱਦਾਂ ਟਿਕ ਕੇ ਬੈਠੇ, ਮੈਨੂੰ ਬਹੁਤ ਚੰਗਾ ਲੱਗਾ। ਬਹੁਤ ਬਹੁਤ ਮਿਹਰਬਾਨੀ, ਤੁਸੀਂ ਸਮਾਂ ਦਿੱਤਾ
thank you, thank you ਭਾਜੀ, thank you, ਮਿਹਰਬਾਨੀ ਤੁਹਾਡਾ ਵੀ ਬਹੁਤ ਬਹੁਤ ਮਿਹਰਬਾਨੀ, ਤੁਸੀਂ ਇੰਨੀ ਦੂਰ ਆਏ ਹੋ ਮੈਨੂੰ ਮੇਰੇ ਕੋਲ ਅਤੇ ਸਾਡੀ ਇੰਟਰਵਿਊ ਲੈ ਕੇ ਸਾਨੂੰ ਲੋਕਾਂ ਤੱਕ ਲੈ ਕੇ ਚੱਲੇ ਹੋ।
ਜੀ।
ਬਾਕੀ ਦੋਸਤੀ ਦੇ ਨਾਲ thank you ਭਾਜੀ।
ਬਹੁਤ ਮਿਹਰਬਾਨੀ ਜੀ। ਸੋ KAKU MEHNIAN ਟੀਮ ਦੇ ਨਾਲ ਗੱਲਬਾਤ ਕੀਤੀ, ਇਹਨਾਂ ਦੇ ਕਨਸੈਪਟਾਂ ਦੇ ਬਾਰੇ ਜਾਣਕਾਰੀ ਲਈ, ਕਨਸੈਪਟ ਕਿਵੇਂ ਬਣਦੇ ਨੇ, ਕਿਵੇਂ ਇਸ ਦੇ ਬੈਕਐਂਡ ਦੇ ਉੱਪਰ ਕੰਮ ਹੁੰਦਾ ਹੈ, ਕਿਵੇਂ ਟੀਮ ਨੂੰ ਸਮਝਾਇਆ, ਕਿਵੇਂ ਟੀਮ ਦੇ ਨਾਲ ਇਹ ਸਾਰੀ ਚੀਜ਼ ਦੇ ਉੱਪਰ ਕਨਵਰਸੇਸ਼ਨ ਕੀਤੀ ਜਾਂਦੀ ਹੈ, ਗੱਲਬਾਤ ਕੀਤੀ ਜਾਂਦੀ ਹੈ ਤੇ ਉਹਨੂੰ ਜ਼ਮੀਨੀ ਧਰਾਤਲ ਦੇ ਉੱਪਰ ਉਤਾਰਿਆ ਜਾਂਦਾ ਹੈ। ਫਿਲਮਾਂਕਣ ਦੇ ਰੂਪ ਦੇ ਵਿੱਚ ਜਿਹੜੀਆਂ ਵੀਡੀਓਜ਼ ਇਹਨਾਂ ਦੇ ਵੱਲੋਂ ਬਣਾਈਆਂ ਜਾਂਦੀਆਂ ਨੇ, ਉਹਨੂੰ ਵੇਖ ਕੇ ਬਹੁਤ ਸਾਰੇ ਲੋਕ ਅੱਛ ਅੱਛ ਕਰ ਉੱਠਦੇ ਨੇ। ਜਿਹੜੇ ਦੇਸ਼ ਦੇ ਵਿੱਚੋਂ ਵਿਦੇਸ਼ਾਂ ਦੇ ਵਿੱਚ ਜਾ ਕੇ ਰੋਟੀ ਗੁਜ਼ਰ ਬਸਰ ਦੇ ਲਈ ਉੱਥੇ ਵਸੇ ਹੋਏ ਨੇ, ਉਹਨਾਂ ਨੂੰ ਪੰਜਾਬ ਦੀ ਇਹ ਖਾਸ ਤਸਵੀਰ ਦੇਖ ਕੇ ਬਹੁਤ ਚਾਅ ਚੜ੍ਹਦਾ ਹੈ। ਬਹੁਤ ਸਾਰੇ ਸੁੱਖ ਸੁਨੇਹੇ ਜਿਹੜੇ ਨੇ ਇਹਨਾਂ ਨੂੰ ਵੀ ਆਉਂਦੇ ਨੇ ਤੇ ਜਿਹੜਾ ਇਹਨਾਂ ਦੇ ਵੱਲੋਂ ਸੁਨੇਹਾ ਦਿੱਤਾ ਗਿਆ ਉਸ ਦੇ ਉੱਪਰ ਵੀ ਤਵੱਜੋ ਦੇਣੀ ਬਣਦੀ ਹੈ। ਸੋ ਇਸ ਰਿਪੋਰਟ ਦੇ ਵਿੱਚ KAKU MEHNIAN ਟੀਮ ਦੇ ਨਾਲ ਗੱਲਬਾਤ ਕੀਤੀ। ਕੀ ਸੋਚਦੇ ਵਿਚਾਰਦੇ ਹੋ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਜ਼ਰੂਰ ਕਰਨਾ। ਆਉਣ ਵਾਲੇ ਸਮੇਂ ਦੇ ਵਿੱਚ ਇੱਕ ਨਵੀਂ ਜਗ੍ਹਾ, ਇੱਕ ਨਵੀਂ ਸ਼ਖਸੀਅਤ ਦੇ ਨਾਲ ਮੁੜ ਤੁਹਾਡੇ ਰੂਬਰੂ ਹੋਵਾਂਗੇ। ਬਹਰਹਾਲ ਕੈਮਰਾਮੈਨ ਵਿਜੇ ਕੁਮਾਰ ਦੇ ਨਾਲ ਮੈਂ ਸੁਖਬੀਰ ਸਿੰਘ ਸ਼ੇਰਗਿੱਲ, ਹਮਦਰਦ ਟੀਵੀ, ਅੰਮ੍ਰਿਤਸਰ ਸਾਹਿਬ।